ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਾਰਟੀ ਦੀ ਵੋਟ ਬੈਂਕ ਅਤੇ ਅਕਸ ਨੂੰ ਲੱਗੇ ਢਾਹ ਤੋਂ ਬਾਅਦ ਕੀ ਹੁਣ ਜਿਮਨੀ ਚੋਣ ਤੋਂ ਬਾਅਦ ਪਾਰਟੀ ਦੇ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਹੋਣ ਜਾ ਰਿਹਾ ਹੈ? ਕਿ ਪਾਰਟੀ ਦੇ ਜਥੇਬੰਦਕ ਢਾਂਚੇ ਦੇ ਵਿੱਚ ਵੀ ਵੱਡੀਆਂ ਤਬਦੀਲੀਆਂ ਦੇਖਣ ਨੂੰ ਮਿਲ ਸਕਦੀਆਂ ਨੇ? ਕੀ ਕਈ ਮੰਤਰੀਆਂ ਦੀ ਛੁੱਟੀ ਲਗਭਗ ਤੈਅ ਹੈ ਤੇ ਕੀ ਮੁੱਖ ਮੰਤਰੀ Bhagwant Maan ਦੀ ਕੁਰਸੀ ਵੀ ਲਪੇਟੇ ਦੇ ਵਿੱਚ ਆ ਸਕਦੀ ਹੈ? ਖਬਰ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੀ, ਕਿਉਂਕਿ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਦਿਖਾਈ ਦੇ ਰਹੀਆਂ ਨੇ। ਹੁਣ ਇੱਕ ਵਾਰ ਫਿਰ ਤੋਂ ਕੋਰਟ ਦੇ ਵੱਲੋਂ ਉਹਨਾਂ ਨੂੰ ਸੰਮਣ ਕਰ ਦਿੱਤੇ ਗਏ ਨੇ। ਹੁਣ ਆਖਰ ਇਹ ਸੰਮਣ ਕਿਸ ਮਾਮਲੇ 'ਚ ਕੀਤੇ ਗਏ ਨੇ, ਕਿੰਨੀ ਮੁਸ਼ਕਲ ਇਸ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਵੱਧ ਸਕਦੀ ਹੈ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਜਲੰਧਰ ਜਿਮਨੀ ਚੋਣ ਦੀ, ਕਿਉਂਕਿ ਅੱਜ ਜਲੰਧਰ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ। ਜਲੰਧਰ ਪੱਛਮੀ ਦੇ ਵਿੱਚ ਜ਼ਮੀਨੀ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਕਿਸ ਤਰੀਕੇ ਦੇ ਨਾਲ ਅੱਜ VOTING ਚੱਲ ਰਹੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਗੱਲਬਾਤ ਕਰਾਂਗੇ ਇੱਕ ਵੱਡੇ ਵਾਅਦੇ ਦੀ, ਜਿਹੜਾ ਦੋ ਹਜ਼ਾਰ ਬਾਈ ਦੀਆਂ ਵੋਟਾਂ ਦੇ ਵਿੱਚ ਵੱਡਾ ਵਾਅਦਾ ਸੀਐਮ ਮਾਨ ਦੇ ਵੱਲੋਂ ਕਿਸਾਨਾਂ ਦੇ ਨਾਲ ਕੀਤਾ ਗਿਆ ਸੀ, ਲੇਕਿਨ ਇਹ ਵਾਅਦਾ ਹੁਣ ਠੁੱਸ ਹੋ ਚੁੱਕਿਆ ਹੈ। ਆਖਰ ਕੀ ਕਾਰਨ ਨੇ ਕਿ ਸਰਕਾਰ ਇਸ ਮਾਮਲੇ ਦੇ ਉੱਪਰ ਵੀ ਹੁਣ ਭੱਜਦੀ ਨਜ਼ਰ ਆ ਰਹੀ ਹੈ ਅਤੇ ਪੈਰ ਪਿੱਛੇ ਖਿੱਚਦੀ ਨਜ਼ਰ ਆ ਰਹੀ ਹੈ? ਕਿਹੜਾ ਵਾਅਦਾ ਸੀ ਜਿਸ ਤੋਂ ਸਰਕਾਰ ਹੁਣ ਯੂ ਟਰਨ ਮਾਰਦੀ ਨਜ਼ਰ ਆ ਰਹੀ ਹੈ? ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਣਖੀ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਲਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਜੀ, ਖਬਰਾਂ ਸਾਰੀਆਂ ਬਹੁਤ ਅਹਿਮ ਨੇ, ਲੇਕਿਨ ਮੈਂ ਕਹਿੰਦਾ ਆਪਾਂ ਪਹਿਲਾਂ ਸ਼ੁਰੂਆਤ ਜਿਮਨੀ ਚੋਣ ਤੋਂ ਕਰ ਲਈਏ, ਕਿਉਂਕਿ ਅੱਜ ਦਸ ਤਰੀਕ ਹੈ ਤੇ ਜਲੰਧਰ ਪੱਛਮੀ ਜਿਹੜਾ ਕਿ ਸਾਰੀਆਂ ਪਾਰਟੀਆਂ ਲਈ ਮੁੱਛ ਦਾ ਸਵਾਲ ਬਣਿਆ ਹੋਇਆ, ਸਾਰੀਆਂ ਪਾਰਟੀਆਂ ਦੀ ਆਪਾਂ ਜੇ ਕਹਿ ਦਈਏ ਇੱਜ਼ਤ ਦਾਅ ਤੇ ਲੱਗੀ ਹੋਈ ਹੈ, ਪੂਰੀ ਜ਼ੋਰ ਅਜਮਾਇਸ਼ ਸਾਰੀਆਂ ਪਾਰਟੀਆਂ, ਭਾਵੇਂ ਬੀਜੇਪੀ ਦੀ ਗੱਲ ਕਰੀਏ, Aam Aadmi Party ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ। ਹਾਂ, ਜੇਕਰ ਅਕਾਲੀ ਦਲ ਦੀ ਗੱਲ ਕਰੀਏ, ਉਹ ਦੁਫਾੜ ਜਿਹਾ ਹੋਇਆ ਸੀ, ਜਿੱਥੇ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਭਾਈ ਆਪਾਂ ਚੋਣ ਨਿਸ਼ਾਨ ਵਾਪਸ ਲੈ ਲੈਂਦੇ ਹਾਂ, ਉੱਥੇ ਜਿਹੜੇ ਬਾਗੀ ਧੜੇ ਵੱਲੋਂ ਲਗਾਤਾਰ ਸਪੋਰਟ ਆਪਣੇ ਉਮੀਦਵਾਰ ਨੂੰ ਕਰ ਕਰੀ ਜਾ ਰਹੀ ਹੈ। ਲੇਕਿਨ ਜੇਕਰ ਹੁਣ ਕਿਉਂਕਿ ਪਰਸੋਂ ਤੋਂ ਜਿਹੜਾ ਸ਼ੋਰ ਸ਼ਰਾਬਾ ਸੀ, ਇਹ ਚੋਣ ਪ੍ਰਚਾਰ ਰੁਕ ਚੁੱਕਿਆ ਸੀ, ਕਿਸ ਤਰ੍ਹਾਂ ਦੇ ਹਾਲਾਤ ਕੱਲ੍ਹ ਰਹੇ ਨੇ ਤੇ ਅੱਜ ਜਦੋਂ VOTING ਸ਼ੁਰੂ ਹੋ ਚੁੱਕੀ ਹੈ, ਜਲੰਧਰ ਦੇ ਜ਼ਮੀਨੀ ਹਾਲਾਤ ਕਿਸ ਤਰ੍ਹਾਂ ਦੇ ਨੇ?
ਆ ਬਿਲਕੁਲ ਲਖਵਿੰਦਰ ਜੀ, ਇਸ ਵੇਲੇ ਦੇਸ਼ ਭਰ ਦੀਆਂ ਤੇਰਾਂ ਥਾਵਾਂ ਤੇ ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਪੰਜਾਬ ਜਿਹੜਾ ਆ, ਜਲੰਧਰ ਦੀ ਜਿਮਨੀ ਚੋਣ, ਉਹਨਾਂ ਦੇ ਵਿੱਚ ਇੱਕ ਜਿਮਨੀ ਚੋਣ ਜਿਹੜੀ ਹੈ, ਔਰ ਨਾਲ ਹੀ ਨਾਲ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਵੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ।
ਅੱਜ ਸਵੇਰੇ ਸੱਤ ਵਜੇ ਤੋਂ ਜਿਮਨੀ ਚੋਣਾਂ ਜਿਹੜੀਆਂ VOTING ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ, ਜਿਹੜੀ ਸ਼ਾਮ ਦੇ ਛੇ ਵਜੇ ਤੱਕ ਚੱਲਣੀ ਹੈ। ਇਹਦੇ ਵਿੱਚ ਜਿੱਥੋਂ ਵੋਟ ਪੈ ਚੱਲ ਰਹੀ, ਜਿੱਥੇ ਇਸ ਜਿਮਨੀ ਚੋਣ ਹੋ ਰਹੀ ਆ, ਉੱਥੇ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਦੇ ਕਰੀਬ ਜਿਹੜੇ ਵੋਟਰ ਨੇ ਉਹ ਆਪਣੇ ਉਮੀਦਵਾਰ ਦੀ ਕਿਸਮਤ ਦਾ ਜਿਹੜਾ ਉਹ ਫੈਸਲਾ ਕਰਨਗੇ। ਪੰਦਰਾਂ ਉਮੀਦਵਾਰ ਜਿਹੜੇ ਚੋਣ ਮੈਦਾਨ 'ਚ ਨੇ, ਤਾਂ ਇਹਨਾਂ ਇੱਕ ਲੱਖ ਇਕਹੱਤਰ ਹਜ਼ਾਰ ਨੌ ਸੌ ਤਰੇਹਠ ਤੇ ਜਿਹੜੇ ਵੋਟਰ ਨੇ, ਇਹਨਾਂ ਦੇ ਵਿੱਚੋਂ ਸਾਢੇ ਉਨਾਨਵੇਂ ਲੱਖ ਇਕਾਨਵੇਂ ਹਜ਼ਾਰ ਸੌਰੀ ਹਾਂ ਸਾਢੇ ਉਨਾਨਵੇਂ ਹਜ਼ਾਰ ਜਿਹੜੇ ਨੇ ਉਹ ਪੁਰਸ਼ ਨੇ, ਬਿਆਸੀ ਹਜ਼ਾਰ ਦੇ ਕਰੀਬ ਜਿਹੜੀਆਂ ਉਹ ਮਹਿਲਾਵਾਂ ਨੇ ਤੇ ਨੌ ਜਿਹੜੇ ਨੇ ਉਹ ਟਰਾਂਸਜੈਂਡਰ ਨੇ, ਜਿਨ੍ਹਾਂ ਨੇ ਅੱਜ VOTING ਜਿਹੜੀ ਕਰਨੀ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੇ ਬੂਥ ਨੇ ਇੱਕ ਸੌ ਇਕਿਆਸੀ ਪੋਲਿੰਗ ਬੂਥ ਜਿਹੜੇ ਆ ਇਸ ਹਲਕੇ ਦੇ ਵਿੱਚ ਬਣਾਏ ਗਏ ਆ, ਜਿਨ੍ਹਾਂ ਦੇ ਉੱਤੇ ਅੱਠ ਸੌ ਬਹੱਤਰ ਦੇ ਕਰੀਬ ਜਿਹੜਾ ਪੋਲਿੰਗ ਸਟਾਫ ਆ ਉਹ ਵੱਖ-ਵੱਖ ਥਾਵਾਂ ਤੇ ਜਿਹੜਾ ਉਹ ਡਿਊਟੀ ਨਿਭਾ ਰਿਹਾ ਹੈ। ਔਰ ਇਹਦੇ ਨਾਲ ਹੀ ਨਾਲ ਛਿਆਨਵੇਂ ਛਿਆਨਵੇਂ ਦੇ ਕਰੀਬ ਜਿਹੜੇ ਅਬਜ਼ਰਵਰ ਨੇ ਉਹ ਵੱਖ-ਵੱਖ ਪੋਲਿੰਗ ਬੂਥਾਂ ਤੇ ਜਿਹੜੇ ਉਹ ਤਾਇਨਾਤ ਨੇ। ਪੁਲਿਸ ਪ੍ਰਸ਼ਾਸਨ ਨੇ ਪੂਰਨ ਤੌਰ ਤੇ ਇੰਤਜ਼ਾਮ ਜਿਹੜਾ ਕੀਤਾ ਹੈ। ਸਿਵਲ ਪ੍ਰਸ਼ਾਸਨ ਨੇ ਵੋਟਰਾਂ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਸੁਵਿਧਾ ਮਤਲਬ ਤਕਲੀਫ ਜਿਹੜੀ ਆ ਉਹ ਨਾ ਹੋਵੇ, ਵੋਟ ਪਾਉਣ ਲੱਗਿਆ ਅਸੁਵਿਧਾ ਨਾ ਹੋਵੇ, ਉਹਦੇ ਕਰਕੇ ਬਕਾਇਦਾ ਤੌਰ ਤੇ ਵਧੀਆ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕਰਨ ਦੇ ਦਾਅਵੇ ਕੀਤੇ ਗਏ ਆ। ਨਾਲ ਹੀ ਨਾਲ ਪੁਲਿਸ ਵੱਲੋਂ ਵੀ ਇਹ ਦਾਅਵਾ ਕੀਤਾ ਗਿਆ ਕਿ VOTING ਦੌਰਾਨ ਕਿਸੇ ਵੀ ਕਿਸਮ ਦੀ ਜਿਹੜੀ ਗੈਰ ਸਮਾਜੀ ਅਨਸਰ ਦੇ ਕਿਸੇ ਕਿਸਮ ਦੇ ਕੋਈ ਸ਼ਰਾਰਤੀ ਤੱਤ ਜਿਹੜੇ ਕੋਈ ਸ਼ਰਾਰਤ ਨਾ ਕਰਨ, ਉਹਨਾਂ ਨੂੰ ਵੀ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਜਿਹੜਾ ਕਹਿੰਦੇ ਨੇ ਪੂਰਨ ਤੌਰ ਤੇ ਤਿਆਰ ਬਰ ਤਿਆਰ ਹੈਗਾ। ਔਰ ਉਹਦੇ ਨਾਲ ਹੀ ਨਾਲ ਸ਼ਰਾਬ ਦੀ ਵਰਤੋਂ, ਪੈਸੇ ਦੀ ਵਰਤੋਂ ਜਾਂ ਹੋਰ ਕਿਸੇ ਵੀ ਚੀਜ਼ਾਂ ਦੀ ਜਿਹੜੀ ਵਰਤੋਂ ਨਾ ਹੋਵੇ, ਉਸ ਨੂੰ ਵੀ ਡੱਕਣ ਵਾਸਤੇ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਪੂਰਨ ਤੌਰ ਤੇ ਸਾਡੀ ਜਿਹੜੀ ਉਹ ਤਿਆਰੀ ਆ। ਅੱਜ ਸਵੇਰੇ ਜਿਹੜੀਆਂ ਸੱਤ ਵਜੇ ਵੋਟਾਂ ਜਿਹੜੀਆਂ ਚੱਲ ਰਹੀਆਂ ਨੇ, ਇਹ ਸ਼ਾਮ ਦੇ ਛੇ ਵਜੇ ਤੱਕ VOTING ਜਿਹੜੀ ਆ ਉਹ ਚੱਲੂਗੀ। ਪੰਦਰਾਂ ਉਮੀਦਵਾਰ ਜਿਹੜੇ ਆ ਉਹਨਾਂ ਦੀ ਕਿਸਮਤ ਜਿਹੜੀ ਆ ਉਹ ਬੰਦ ਹੋ ਜਾਏਗੀ, ਜਿਸ ਦਾ ਫੈਸਲਾ ਤੇਰਾਂ ਤਰੀਕ ਨੂੰ ਲੱਗੂਗਾ। ਤਾਂ ਜਿਸ ਤਰੀਕੇ ਨਾਲ ਪਤਾ ਕਿ Aam Aadmi Party ਦੇ ਮਹਿੰਦਰ ਭਗਤ ਨੇ ਉੱਥੇ, ਕਾਂਗਰਸ ਪਾਰਟੀ ਦੇ ਜਿਹੜੇ ਨੇ ਬੀਬੀ ਸੁਰਿੰਦਰ ਕੌਰ ਹੋਣੀ ਆ, ਭਾਜਪਾ ਦੇ ਸ਼ੀਤਲ ਅੰਗੁਰਾਲ ਔਰ ਅਕਾਲੀ ਦਲ ਦੇ ਬੀਬੀ ਸੁਰਜੀਤ ਕੌਰ ਹੋਣੀ। ਤਾਂ ਇਹਨਾਂ ਦੇ ਵਿਚਕਾਰ ਜਿਹੜੀ ਟੱਕਰ ਬਸਪਾ ਦੇ ਵੀ ਹਨ, ਬਾਕੀ ਆਜ਼ਾਦ ਉਮੀਦਵਾਰ ਨੇ। ਤਾਂ ਇਹ ਤਾਂ ਸਿੱਧੂ ਸਾਹਿਬ ਹੋ ਗਿਆ ਇੱਕ ਜਰਨਲ ਜਿਹੜਾ ਆ, ਮਾਫ ਕਰਦਾ ਮਾਨ ਸਾਹਿਬ, ਜਿਹੜਾ ਜਰਨਲ ਪ੍ਰਤੀਕਿਰਿਆ ਉੱਥੋਂ ਦੀ। ਇਹ ਬਾਕੀ ਕੱਲ ਜਿਸ ਤਰੀਕੇ ਦੇ ਹਾਲਾਤ ਉੱਥੇ ਬਣੇ, ਬੜੇ ਉਹ ਹਾਲਾਤ ਜਿਸ ਤਰੀਕੇ ਨਾਲ ਕੱਲ ਅਸੀਂ ਪ੍ਰੋਗਰਾਮ ਸਵੇਰੇ ਕਰ ਰਹੇ ਸਾਂ ਤਾਂ ਆ ਸੁਖਿੰਦਰ ਨੂੰ ਕਹਿ ਰਹੇ ਸੀ ਕਿ ਅੱਜ ਜਿਹੜਾ ਪ੍ਰਚਾਰ ਖਤਮ ਹੋ ਗਿਆ, ਤੇ ਮੈਂ ਉਹਨਾਂ ਨੂੰ ਗੱਲ ਕਹੀ ਕਿ ਅੱਜ ਦਾ ਹੀ ਦਿਨ ਜਿਹੜਾ, ਯਾਨੀ ਕਿ ਕੱਲ ਦਾ ਕੱਲ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੁੰਦਾ, ਕਿਉਂਕਿ ਉਸੇ ਦਿਨ ਹੀ ਵਫਾਦਾਰੀਆਂ ਬਦਲਦੀਆਂ ਨੇ, ਸਭ ਕੁਝ ਉਸ ਦਿਨ ਜਿਹੜਾ ਉਹ ਵਾਪਰਦਾ। ਤੇ ਉਹੋ ਜਿਹੀਆਂ ਕੱਲ ਬਹੁਤ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ, ਜਿਹਦੇ ਨਾਲ Aam Aadmi Party ਦਾ ਅਸੀਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਅਕਸ ਆ ਜਾਂ ਉਹ ਥੋੜਾ ਜਿਹਾ ਧੁੰਦਲਾ ਪੈਂਦਾ ਉੱਥੇ ਦਿਖਾਈ ਦਿੱਤਾ, ਕਿਉਂਕਿ ਜਿਸ ਤਰੀਕੇ ਦੇ ਨਾਲ Aam Aadmi Party ਦੇ ਪਤਾ ਲੱਗਾ ਕਿ ਸ਼ੀਤਲ ਅੰਗੁਰਾਲ ਹੋਣਾ ਵੱਲੋਂ ਉੱਥੇ ਇੱਕ ਜਿਹੜਾ ਸਕਾਰਪੀਓ ਜਿਹੜੀ ਫੜੀ ਗਈ, ਜਿਹਦੇ ਵਿੱਚ ਲੇਡੀ ਸੂਟ ਸਨ, ਹੋਰ ਇਸ ਤੋਂ ਇਲਾਵਾ ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉੱਥੇ ਫੜੀਆਂ ਗਈਆਂ, ਬਕਾਇਦਾ ਤੌਰ ਤੇ ਉਸ ਸਕਾਰਪੀਓ ਦੇ ਵਿੱਚ Aam Aadmi Party ਦੇ ਝੰਡੇ ਸੀ, ਸਮੱਗਰੀ ਜਿਹੜੀ ਉਸ ਪਾਰਟੀ ਨਾਲ ਸੰਬੰਧਿਤ ਸੀ। ਤਾਂ ਜਦੋਂ ਪੁਲਿਸ ਵੱਲੋਂ, ਮਾਫ ਕਰਦਾ, ਜਦੋਂ ਸ਼ੀਤਲ ਅੰਗੁਰਾਲ ਦੇ ਭਰਾ ਜਿਹੜੇ ਰਾਜਨ ਅੰਗੁਰਾਲ ਨੇ, ਉਹਨਾਂ ਨੇ ਜਦੋਂ ਉਹ ਸਾਰਾ ਮਸਲਾ ਫੜਿਆ, ਸਾਰਾ ਕੁਝ ਫੜ ਕੇ ਤੇ ਉਸ ਨੂੰ ਪੁਲਿਸ ਤੇ ਜਿਹੜਾ ਉਹ ਹਵਾਲੇ ਜਿਹੜਾ ਉਹ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਇਹ ਕਾਫੀ ਇਹੋ ਜਿਹਾ ਸਮਾਨ ਆਇਆ ਕਿ ਜਿਹੜਾ Aam Aadmi Party ਵੱਲੋਂ ਵੰਡਿਆ ਜਾ ਰਿਹਾ ਸੀ ਜਾਂ ਵੰਡਣ ਦੀ ਅਸੀਂ ਕਹਿ ਸਕਦੇ ਕਿ ਤਿਆਰੀ ਸੀ। ਉਹਦੇ ਵਿੱਚ ਸ਼ਰਾਬ ਵੀ ਕਹਿੰਦੇ ਹੈਗੀ ਹੈ। ਚਰਨਜੀਤ ਸਿੰਘ ਚੰਨੀ ਨੇ ਵੀ ਇਸ ਦੀ ਸ਼ਿਕਾਇਤ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਨੂੰ ਕੀਤੀ, ਪਰ ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਹੁਣਾਂ ਨੇ ਇਹ ਸੂਟਾਂ ਨਾਲ ਭਰਿਆ ਹੋਇਆ, ਲੇਡੀ ਸੂਟਾਂ ਦੇ ਨਾਲ ਭਰਿਆ ਹੋਇਆ ਜਿਹੜਾ ਇੱਕ ਸਕਾਰਪੀਓ ਜਿਹੜੀ ਫੜੀ ਆ, ਔਰ ਉਹਦੇ ਵਿੱਚ ਬਕਾਇਦਾ ਤੌਰ ਤੇ ਕਹਿੰਦੇ ਨੇ ਕਿ Aam Aadmi Party ਦੀ ਸਮੱਗਰੀ ਜਿਹੜੀ ਆ ਵੋਟਾਂ ਨਾਲ ਝੰਡੇ ਝੁੰਡੇ ਸੀ, ਉਹ ਸਾਰਾ ਕੁਝ ਸੀ। ਤਾਂ ਇਹਦੇ ਨਾਲ ਤਾਂ ਫਿਰ ਜਿਸ ਤਰੀਕੇ ਨਾਲ ਵਿਰੋਧੀ ਮਾਨ ਸਾਹਿਬ ਬੀਤੇ ਸਮੇਂ 'ਚ ਇਲਜ਼ਾਮ ਲਾਉਂਦੇ ਕਿ Aam Aadmi Party ਇਸ ਚੋਣਾਂ ਦੇ ਵਿੱਚ ਹਰ ਤਰੀਕੇ ਦਾ ਸਾਮ ਦਾਮ ਦੰਡ ਭੇਦ ਦੀ ਨੀਤੀ ਜਿਹੜੀ ਆ ਉਹ ਅਪਣਾ ਰਹੀ ਆ, ਤੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਬੀਤੇ ਦਿਨਾਂ 'ਚ ਸਰਕਾਰ ਦੇ ਉੱਤੇ ਦੋਸ਼ ਲਾਏ ਸਨ, ਚਰਨਜੀਤ ਸਿੰਘ ਚੰਨੀ ਉਹਨਾਂ ਨੇ ਵੀ ਲਾਏ, ਸ਼ੀਤਲ ਅੰਗੁਰਾਲ ਉਹਨਾਂ ਨੇ ਵੀ ਲਾਏ। ਤੇ ਜਿਸ ਤਰੀਕੇ ਨਾਲ ਕੱਲ ਫਿਰ ਸਾਰਾ ਕੁਝ ਫੜਿਆ ਗਿਆ ਔਰ ਜਿਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਇਸ ਵੇਲੇ ਅਖਬਾਰਾਂ 'ਚ ਉਹ ਛਪੀਆਂ ਨੇ, ਕੇਵਲ ਇੱਕ ਅਖਬਾਰ 'ਚ ਨਹੀਂ, ਸਾਰੀਆਂ ਅਖਬਾਰਾਂ ਨੇ ਇਸ ਚੀਜ਼ ਨੂੰ ਤੱਥਾਂ ਸਹਿਤ, ਫੋਟੋਆਂ ਸਹਿਤ ਪੇਸ਼ ਕੀਤਾ ਕਿ Aam Aadmi Party ਕਿਸ ਤਰੀਕੇ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਆਪਣਾ ਹਰ ਹਰਬਾ ਜਿਹੜਾ ਉਹ ਵਰਤ ਰਹੀ ਹੈ। ਇੱਕ ਪਾਸੇ ਤਾਂ ਇਹਦੀ ਗੱਲ ਉਹਨਾਂ ਨੇ Bhagwant Maan ਉਹਨਾਂ ਨੇ ਵੀ ਆਪਣੇ ਜਿਹੜੇ ਲੋਕਾਂ ਨੂੰ ਕਹੀ ਆ ਕਿ ਹਾਂ ਵੀ ਤੁਹਾਨੂੰ ਪੈਸੇ ਦੇਣਾ ਆਉਂਦਾ ਤਾਂ ਪੈਸੇ ਲੈ ਲਓ, ਪਰ ਵੋਟ ਜਿਹੜੀ ਆ ਤੁਸੀਂ Aam Aadmi Party ਨੂੰ ਹੀ ਪਾਉਣੀ ਆ। ਤਾਂ ਇਸ ਦੇ ਵਿੱਚੋਂ ਕਿਸੇ ਮੰਦਰ ਦਾ ਵੀ ਹਵਾਲਾ ਉਹਨਾਂ ਨੇ ਦੇ ਦਿੱਤਾ ਕਿ ਇਹ ਪੈਸਾ ਤੁਸੀਂ ਫਲਾਣੇ ਫਲਾਣੇ ਮੰਦਰ 'ਚ ਦਿੰਦੇ ਨੇ। ਇਸ ਗੱਲ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹੁਣੀ ਅੱਗੇ ਆ ਗਏ ਨੇ, ਤਾਂ ਉਹਨਾਂ ਨੇ ਵੀ ਮਾਨ ਸਾਹਿਬ ਨੂੰ ਕਹਿ ਦਿੱਤਾ ਕਿ ਇਹਦੇ ਸੰਬੰਧੀ ਜਾਂ ਤਾਂ ਮਾਫੀ ਮੰਗੋ ਤੇ ਜਾਂ ਕਾਨੂੰਨੀ ਕਾਰਵਾਈ ਵਾਸਤੇ ਤਿਆਰ ਹੋ। ਬਾਕੀ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਬੀਤੇ ਚੋਣਾਂ ਤੋਂ ਪਹਿਲਾਂ ਜਿਸ ਤਰੀਕੇ ਨਾਲ ਇਲਜ਼ਾਮ ਲੱਗ ਰਹੇ ਸਨ ਕਿ Aam Aadmi Party ਹਰ ਇਸਤੇਮਾਲ ਹਰ ਹੱਥਕੰਡਾ ਜਿਹੜਾ ਅਪਣਾਊਗੀ, ਕੱਲ੍ਹ ਦੀਆਂ ਜਿਹੜੀਆਂ ਘਟਨਾਵਾਂ ਮਾਨ ਸਾਹਿਬ ਹੋਈਆਂ ਨੇ ਉਹਦੇ ਤੋਂ ਤਾਂ ਸਾਫ਼ ਲੱਗ ਰਿਹਾ ਕਿ Aam Aadmi Party ਪੂਰਨ ਤੌਰ ਤੇ ਇਸ ਚੀਜ਼ ਨੂੰ ਲੈ ਕੇ ਅਸੀਂ ਕਹਿ ਸਕਦੇ ਕਿ ਵਕਾਰ ਦਾ ਸਵਾਲ ਬਣਾ ਕੇ ਇਸ ਮੈਦਾਨ 'ਚ ਉਤਰੀ ਆ ਕਿ ਹਾਂ ਵੀ ਸਾਮ ਦਾਮ ਦੰਡ ਭੇਦ ਦੀ ਜਿਹੜੀ ਵੀ ਨੀਤੀ ਅਪਣਾਈ ਜਾਵੇ, ਵੋਟਾਂ ਜਿਹੜੀਆਂ ਨੇ ਉਹ ਸਾਨੂੰ ਪਾਉਣੀਆਂ ਚਾਹੀਦੀਆਂ ਨੇ, ਸਾਡਾ ਹੀ ਉਮੀਦਵਾਰ ਜਿੱਤਣਾ ਚਾਹੀਦਾ ਆ। ਬਾਕੀ ਇਹ ਜਿਹੜੀਆਂ ਲਾਲਚ ਦੀ ਪ੍ਰਵਿਰਤੀ ਆ, ਇਹ ਬੀਤੇ ਸਮੇਂ ਦੇ ਵਿੱਚ ਵੀ ਜਿਹੜਾ ਸਰਕਾਰਾਂ ਜਾਂ ਵੱਖ-ਵੱਖ ਉਮੀਦਵਾਰਾਂ ਵੱਲੋਂ ਕੀਤਾ ਜਾਂਦਾ ਰਿਹਾ, ਪਰ ਜਿਸ ਤਰੀਕੇ ਨਾਲ ਕੱਲ੍ਹ Aam Aadmi Party ਦੇ ਗੱਡੀਆਂ ਫੜੀਆਂ ਗਈਆਂ ਔਰ ਜਿਸ ਤਰੀਕੇ ਦੇ ਨਾਲ ਇਹਦੀ ਗੱਲ ਦੀ ਅਸੀਂ ਕਹਿ ਸਕਦੇ ਕਿ ਚਰਚਾਵਾਂ ਜਿਹੜੀਆਂ ਜਲੰਧਰ 'ਚ ਹੋਈਆਂ, ਇਸ ਦਾ ਜਿਹੜਾ ਇੱਕ ਮਾੜਾ ਪ੍ਰਭਾਵ ਜਿਹੜਾ ਸਿੱਧੂ ਸਾਹਿਬ ਆਪਣੇ ਮਾਨ ਸਾਹਿਬ ਇਹ ਜਿਹੜਾ ਉਹ ਜ਼ਰੂਰ ਪੈਂਦਾ ਆ, ਤੇ ਖਾਸ ਤੌਰ ਤੇ Aam Aadmi Party ਦੀ ਜਿਹੜੀ ਫਿਰ ਚੋਣ ਮੁਹਿੰਮ ਆ, ਕਿਉਂਕਿ ਸਵਾਲ ਤਾਂ ਫਿਰ ਖੜੇ ਹੋਣਗੇ ਹੋਣਗੇ। ਜੇਕਰ ਤੁਸੀਂ ਆਪਣਾ ਕੰਮ ਕੀਤਾ, ਦੋ ਸਾਲਾਂ ਦੇ ਵਿੱਚ ਕੰਮ ਕੀਤਾ ਆ ਔਰ ਬਕਾਇਦਾ ਤੌਰ ਤੇ ਮਹੀਨਾ ਜਾਂ ਡੇਢ ਮਹੀਨਾ ਹੋ ਚੱਲਿਆ, ਮੁੱਖ ਮੰਤਰੀ ਸਾਹਿਬ ਨੇ ਉੱਥੇ ਕਮਰਾ ਜਿਹੜਾ ਆ ਉਹ ਕਿਰਾਏ ਤੇ ਲਿਆ, ਘਰ ਕਿਰਾਏ ਤੇ ਲਿਆ, ਤੇ ਚੋਣ ਮੁਹਿੰਮ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਚਲਾਇਆ, ਤੇ ਜੇਕਰ ਮਰਜ਼ੀ ਨਾਲ ਚਲਾਇਆ ਤੇ ਜੇਕਰ ਤੁਹਾਨੂੰ ਆਪਣੇ ਦੋ ਸਾਲਾਂ ਦੇ ਕੀਤੇ ਕੰਮਾਂ ਤੇ ਪੂਰਨ ਤੌਰ ਤੇ ਭਰੋਸਾ ਆ, ਤਾਂ ਫਿਰ ਇਹੋ ਜਿਹੇ ਹੱਥਕੰਡੇ ਜਿਹੜੇ ਆ ਉਹ ਨਹੀਂ ਅਪਣਾਉਣੇ ਚਾਹੀਦੇ।
ਜੀ
ਘੱਟੋ ਘੱਟ ਸਾਫ਼ ਸੁਥਰੀ ਜਿਹੜੀ ਪਾਰਦਰਸ਼ਤਾ ਵਾਲੀ ਜਿਹੜੀ ਚੋਣ ਆ ਉਹ ਮਾਨ ਸਾਹਿਬ ਉਹ ਜ਼ਰੂਰੀ ਆ, ਜਿਹਦੇ ਉੱਤੇ ਹਮੇਸ਼ਾ Bhagwant Maan ਹੁਣੀ ਤਾਂ ਇਹ ਗੱਲ ਕਹਿੰਦੇ ਕਿ ਚੋਣਾਂ ਦੇ ਵਿੱਚ ਨਿਰਪੱਖ ਹੋਣੀਆਂ ਚਾਹੀਦੀਆਂ, ਨਿਡਰ ਬਿਨਾਂ ਕਿਸੇ ਖੌਫ ਤੋਂ ਹੋਣੀਆਂ ਚਾਹੀਦੀਆਂ ਔਰ ਪਾਰਦਰਸ਼ਤਾ ਦੇ ਨਾਲ ਹੋਣੀਆਂ ਚਾਹੀਦੀਆਂ ਨੇ। ਤੇ ਜਦੋਂ ਫਿਰ ਤੁਸੀਂ ਜਿਸ ਤਰੀਕੇ ਨਾਲ ਵਿਰੋਧੀ ਇਲਜ਼ਾਮ ਲਾਉਂਦੇ ਰਹੇ ਨੇ ਕਿਤੇ ਗੈਂਗਸਟਰਾਂ ਦੀ ਮਦਦ ਵਾਸਤੇ ਭਾਨੇ ਦੀ ਜਿਸ ਤਰੀਕੇ ਨਾਲ ਪੈਰੋਲ ਰੱਦ ਹੋਈ ਜਾਂ ਉਸ ਦੀ ਸ਼ਿਕਾਇਤ ਹੋਈ, ਉਹ ਵੀ ਇਲਜ਼ਾਮ ਜਿਹੜਾ Aam Aadmi Party ਦੀ ਸਰਕਾਰ ਤੇ ਲੱਗਾ, ਤੇ ਹੁਣ ਇਹ ਜੋ ਕੁਝ ਕੱਲ ਹੋਇਆ ਤਾਂ ਇਸ ਤੇ ਤਾਂ ਕੁਦਰਤੀ ਤੌਰ ਤੇ ਫਿਰ ਤੁਹਾਡੇ ਕੀਤੇ ਗਏ ਕੰਮਾਂ ਦੇ ਉੱਤੇ ਵੀ ਸਵਾਲ ਉੱਠਣਗੇ ਕਿ ਭਾਵ ਤੁਹਾਨੂੰ ਆਪਣੀ ਅਜੇ ਉਸ ਮੁਹਿੰਮ ਦੇ ਉੱਤੇ ਯਕੀਨ ਹੀ ਨਹੀਂ ਜਿਹੜੀ ਮੁਹਿੰਮ ਤੁਸੀਂ ਦੋ ਮਹੀਨੇ ਉੱਥੇ ਜਲੰਧਰ ਵਿੱਚ ਬੈਠ ਕੇ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਚਲਾਈ ਆ, ਤੇ ਜੇਕਰ ਚਲਾਉਣ ਤੇ ਬਾਵਜੂਦ ਵੀ ਜੇਕਰ ਅਜਿਹਾ ਕੁਝ ਵਾਪਰਦਾ ਜਾਂ ਅਜਿਹਾ ਕੁਝ ਕਥਿਤ ਤੌਰ ਤੇ ਜਿਸ ਤਰੀਕੇ ਨਾਲ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾ ਰਹੇ, ਅਸੀਂ ਨਹੀਂ ਕਹਿ ਰਹੇ, ਜਿਸ ਤਰੀਕੇ ਨਾਲ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਜਾਂ ਜਿਸ ਤਰੀਕੇ ਦੀਆਂ ਗੱਡੀਆਂ ਸਾਹਮਣੇ ਆਈਆਂ ਨੇ, ਤੇ ਭਾਵ ਇਸ ਦਾ ਭਾਵ ਇਹੋ ਹੀ ਆ ਕਿ ਜਿਹੜੀ ਤੁਸੀਂ ਇਹ ਕਮਾਨ ਆਪਣੇ ਹੱਥ ਵਿੱਚ ਸਾਂਭੀ ਸੀ, ਸ਼ਾਇਦ ਉਸ ਕਮਾਨ ਤੇ ਵੀ ਤੁਹਾਨੂੰ ਜਿਹੜਾ ਉਹ ਯਕੀਨ ਨਹੀਂ ਹੈਗਾ ਕਿ ਇਹਦੇ ਨਤੀਜੇ ਕਿਹੋ ਜਿਹੇ ਹੋਣਗੇ, ਤਾਂ ਹੀ ਫਿਰ ਅਜਿਹੇ ਹੱਥਕੰਡੇ ਜਿਹੜੇ ਆ ਜਿਸ ਤਰ੍ਹਾਂ ਵਿਰੋਧੀ ਪਾਰਟੀ ਕਹਿ ਰਹੀਆਂ ਨੇ ਉਹ ਅਪਣਾਏ ਨੇ। ਬਾਕੀ ਖੈਰ ਦੇਖੋ, ਹੁਣ ਤਾਂ ਕੰਮ ਜਿਹੜਾ ਉਹ ਸਾਰਾ ਖਤਮ ਹੋ ਚੁੱਕਾ, ਹੁਣ ਤਾਂ VOTING ਜਿਹੜੀ ਆ ਜਲੰਧਰ ਚ ਇਸ ਵੇਲੇ ਚੱਲ ਰਹੀ ਆ, ਜਿਹੜੀ ਸ਼ਾਮ ਛੇ ਵਜੇ ਤੱਕ ਚੱਲੇਗੀ। ਪਤਾ ਲੱਗੇਗਾ ਕਿ ਮੁੱਖ ਮੰਤਰੀ ਸਾਹਿਬ ਦੀ ਇਸ ਕਮਾਨ ਦੇ ਵਿੱਚ ਉਹਨਾਂ ਦਾ ਉਮੀਦਵਾਰ ਤੇਰਾਂ ਤਰੀਕ ਨੂੰ ਜੇਤੂ ਰਹਿੰਦਾ ਆ ਜਾਂ ਦੂਜੀਆਂ ਪਾਰਟੀਆਂ ਦਾ, ਇਸ ਦਾ ਫੈਸਲਾ ਤਾਂ ਹੁਣ ਮਾਨ ਸਾਹਿਬ ਜਿਹੜਾ ਉਹ ਤੇਰਾਂ ਤਰੀਕ ਨੂੰ। ਜੀ
ਹਾਂ ਬਿਲਕੁਲ ਬਿਲਕੁਲ ਜੀ, ਤੇਰਾਂ ਤਰੀਕ ਨੂੰ ਸਾਰਾ ਕੁਝ ਸਾਹਮਣੇ ਆ ਜਾਣਗਾ, ਕਿਉਂਕਿ ਤੇਰਾਂ ਤਰੀਕ ਰਿਜ਼ਲਟ ਦਾ ਦਿਨ ਹੈਗਾ। ਸੋ ਆਪਾਂ ਥੋੜ੍ਹਾ ਜਲੰਧਰ ਜਿਮਨੀ ਚੋਣ ਤੋਂ ਹਟ ਕੇ ਗੱਲ ਕਰ ਲੈਂਦੇ ਹਾਂ ਮੰਤਰੀ ਮੰਡਲ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਨ ਸਾਹਿਬ ਇੱਥੇ ਕਮਾਨ ਸੰਭਾਲਦੇ ਨਜ਼ਰ ਆ ਰਹੇ ਨੇ, ਵਿਰੋਧੀ ਧਿਰ ਤੇ ਕੁਝ ਚਰਚਾਵਾਂ ਇਹ ਵੀ ਨੇ ਕਿ ਮਾਨ ਸਾਹਿਬ ਦੇ ਲਈ ਇਹ ਜਿਮਨੀ ਚੋਣ ਤਾਂ ਅਹਿਮ ਹੈ ਵੀ ਜੇਕਰ ਚੋਣ ਦੇ ਵਿੱਚ ਕੋਈ ਰੱਦੋ ਬਦਲ ਫੇਰ ਬਦਲ ਹੁੰਦਾ ਹੈ ਜਾਂ ਕੋਈ ਉਲਟ ਆਉਂਦਾ ਸਰਕਾਰ ਦੇ ਨਤੀਜਾ ਇਸ ਜਿਮਨੀ ਚੋਣ ਦਾ, ਤਾਂ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਨੂੰ ਵੀ ਖਤਰਾ। ਤੇ ਚਰਚਾਵਾਂ ਇਹ ਵੀ ਨੇ ਕਿ ਲੋਕ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਰਟੀ ਦਾ ਅਕਸ ਨੂੰ ਧੱਕਾ ਲੱਗਾ ਹੈ ਜਾਂ ਫਿਰ ਵੋਟ ਬੈਂਕ ਦੇ ਵਿੱਚ ਵੱਡੀ ਢਾਹ ਲੱਗੀ ਹੈ, ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਆ ਜਥੇਬੰਦਕ ਢਾਂਚੇ ਨੂੰ ਵੱਡਾ ਕਰਨ ਦੇ ਲਈ ਤਬਦੀਲੀਆਂ ਕਰਨ ਦੀ ਤੇ ਨਾਲ ਹੀ ਨਾਲ ਮੰਤਰੀ ਮੰਡਲ ਦੇ ਵਿੱਚ ਵੀ ਤਬਦੀਲੀਆਂ ਕਰਨ ਨੂੰ ਲੈ ਕੇ ਚਰਚਾਵਾਂ ਸਮੇਂ-ਸਮੇਂ ਤੇ ਚੱਲਦੀਆਂ ਰਹੀਆਂ ਨੇ। ਕੀ ਲੱਗ ਰਿਹਾ ਕਿ ਹੁਣ ਜਿਮਨੀ ਚੋਣ ਤੋਂ ਬਾਅਦ, ਕਿਉਂਕਿ ਪਿਛਲੇ ਦਿਨੀ ਚਰਚਾ ਇੱਕ ਵਾਰ ਚੱਲੀ ਸੀ ਮੰਤਰੀ ਮੰਡਲ ਦੀ, ਸੰਕੇਤ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਦਿੱਤੇ ਗਏ ਸੀ ਵੀ ਹੋ ਸਕਦਾ ਫੇਰ ਬਦਲ ਕੋਈ ਨਾ ਕੋਈ ਵਿਭਾਗ ਬਦਲੇ ਜਾ ਸਕਦੇ ਨੇ, ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਸੀ। ਲੇਕਿਨ ਹੁਣ ਜਦੋਂ ਕਿਉਂਕਿ ਇਹ ਵੀ ਨਾਲ ਗੱਲ ਚੱਲੀ ਸੀ ਵੀ ਜਿਮਨੀ ਚੋਣ ਕਾਰਨ ਇਹ ਇਹ ਠੰਡੇ ਬਸਤੇ 'ਚ ਪੈ ਗਿਆ, ਹੁਣ ਜਿਮਨੀ ਚੋਣ ਅੱਜ ਜਲੰਧਰ ਦੀ ਹੋ ਜਾਣੀ ਹੈ, ਤੇਰਾਂ ਨੂੰ ਰਿਜ਼ਲਟ ਆ ਜਾਣਾ। ਕੀ ਦੇਖ ਰਹੇ ਹੋ ਕਿ ਇਸ ਤੋਂ ਬਾਅਦ ਕੋਈ ਵੱਡਾ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਹੈ, ਕੋਈ ਜਥੇਬੰਦਕ ਢਾਂਚੇ ਦੇ ਵਿੱਚ ਵੀ ਕੋਈ ਵੱਡੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ? ਤੇ ਸਭ ਤੋਂ ਅਹਿਮ ਗੱਲ, ਜਿਸ ਤਰੀਕੇ ਦੇ ਨਾਲ ਅੰਦਰੋਂ ਧੜੇਬੰਦੀ ਹੁੰਦੀ ਨਜ਼ਰ ਆ ਰਹੀ ਹੈ Aam Aadmi Party ਦੇ ਵਿੱਚ, ਪਿਛਲੇ ਦਿਨੀ ਖਬਰਾਂ ਚੱਲੀਆਂ ਸੀ ਵੀ ਕੁਲਤਾਰ ਸਿੰਘ ਸੰਧਵਾਂ ਕੁਝ ਐਮ ਐਲ ਏਜ਼ ਨੂੰ ਨਾਲ ਲੈ ਕੇ ਦਿੱਲੀ ਪਹੁੰਚੇ ਸੀ, ਸੁਨੀਤਾ ਕੇਜਰੀਵਾਲ ਦੇ ਨਾਲ ਉਹਨਾਂ ਦੀ ਮੀਟਿੰਗਾਂ ਹੋਈਆਂ ਨੇ। ਤੋ ਇਹਨਾਂ ਦੇ ਵਿੱਚ ਕਿਵੇਂ ਦੇਖ ਰਹੇ ਹੋ ਕਿ ਇਹ ਜਿਮਨੀ ਚੋਣ ਤੋਂ ਬਾਅਦ ਜੇਕਰ ਕੋਈ ਤਬਦੀਲੀ ਹੁੰਦੀ ਹੈ ਮੰਤਰੀ ਮੰਡਲ ਦੇ ਵਿੱਚ ਤਾਂ ਸੇਕ ਮੁੱਖ ਮੰਤਰੀ ਦੀ ਕੁਰਸੀ ਤੱਕ ਹੀ ਪਹੁੰਚ ਸਕਦਾ ਹੈ, ਕਿਵੇਂ ਦੇਖ ਰਹੇ ਹੋ?
ਆ ਦੇਖੋ ਮਾਨ ਸਾਹਿਬ, ਜਦੋਂ ਦੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ ਔਰ ਜਿਸ ਤਰੀਕੇ ਦੀ Aam Aadmi Party ਦੀ ਉਹਨਾਂ ਚੋਣਾਂ ਦੇ ਵਿੱਚ ਹਾਲਤ ਹੋਈ, ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਕਹਿ ਸਕਦੇ ਕਿ Bhagwant Maan ਹੋਣਾ ਦੇ ਪੈਰਾਂ ਦੇ ਹੇਠੋਂ ਜ਼ਮੀਨ ਜਿਹੜੀ ਆ ਉਹ ਨਿਕਲੀ ਹੈ। ਤੇ ਇਸੇ ਕਰਕੇ ਉਹਨਾਂ ਨੇ ਆਹ ਜਿਹੜੀ ਜਲੰਧਰ ਦੀ ਜਿਹੜੀ ਜਿਮਨੀ ਚੋਣ ਅੱਜ ਹੋ ਰਹੀ ਹੈ, ਇਸ ਨੂੰ ਪੂਰਨ ਤੌਰ ਤੇ ਆਪਣੇ ਵਕਾਰ ਦਾ ਸਵਾਲ ਜਿਹੜਾ ਉਹ ਬਣਾਇਆ, ਆਪਣੀ ਮੁੱਛ ਦਾ ਜਿਹੜਾ ਉਹ ਸਵਾਲ ਬਣਾਇਆ। ਤੇ ਬਕਾਇਦਾ ਤੌਰ ਤੇ ਉਹਨਾਂ ਨੇ ਜਲੰਧਰ ਵਿਖੇ ਜਿਹੜੇ ਬੀਤੇ ਦੋ ਮਹੀਨਿਆਂ ਤੋਂ ਡੇਰੇ ਲਾ ਲਏ। ਅਗਰ ਵੇਖਿਆ ਜਾਵੇ ਤਾਂ ਇਹ ਚੋਣ ਜਿਹੜੀ ਮਹਿੰਦਰ ਭਗਤ ਨਹੀਂ ਲੜ ਰਿਹਾ, ਇਹ ਚੋਣ Bhagwant Maan ਹੁਣੀ ਆਪਣੇ ਨਿੱਜੀ ਮੁਹਾਤੇ ਉੱਤੇ ਲੜਦੇ ਜਿਹੜੇ ਨਜ਼ਰ ਆਏ। ਤੇ ਜਦੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ ਹਾਰ ਹੁੰਦੀ ਆ, ਉਦੋਂ ਵੀ ਕਹਿੰਦੇ ਪਤਾ ਲੱਗਾ ਸੀ ਕਿ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ ਕੁਝ ਮੰਤਰੀਆਂ ਦੀ ਕਾਰਜਸ਼ੈਲੀ ਦੇ ਉੱਤੇ ਖੁਸ਼ ਨਹੀਂ ਸਨ, ਜਿਸ ਕਰਕੇ ਉਹ ਚਾਹੁੰਦੇ ਸਨ ਕਿ ਹਾਂ ਭਈ ਤਬਦੀਲੀ ਜਿਹੜੀ ਆ ਉਹ ਕੀਤੀ ਜਾਵੇ। ਪਰ ਉਸੇ ਸਮੇਂ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਉਹ ਜੇਲ੍ਹ 'ਚ ਚਲੇ ਜਾਂਦੇ ਆ ਤੇ Bhagwant Maan ਹੋਣਾ ਦਾ ਜਿਹੜਾ ਇਹ ਬਦਲਾਅ ਦਾ ਜਿਹੜਾ ਕਰਨਾ ਹੁੰਦੀ ਪ੍ਰਕਿਰਿਆ ਜਿਹੜੀ ਆ ਇਹ ਕਿਸਮ ਨਾਲ ਠੱਪ ਹੋ ਜਾਂਦੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਜਾਣ ਤੋਂ ਮਗਰੋਂ ਉਹ ਆਪਣੇ ਪੱਧਰ ਤੇ ਸ਼ਾਇਦ ਉਹ ਫੈਸਲਾ ਲੈਣ ਦੇ ਪੂਰਨ ਤੌਰ ਤੇ ਸਮਰੱਥ ਨਹੀਂ ਹੁੰਦੇ। ਹੁਣ ਇਹ ਜਲੰਧਰ ਦੀ ਜਿਮਨੀ, ਮਾਫ ਕਰ ਦੋ, ਹੁਣ ਇਹ ਜਲੰਧਰ ਦੀ ਜਿਮਨੀ ਚੋਣ ਜਿਹੜੀ ਉਹ ਆ ਗਈ, ਜਿਸ ਦਾ ਨਤੀਜਾ ਤੇਰਾਂ ਤਰੀਕ ਨੂੰ ਆ ਜਾਣਾ ਆ। ਤੇ ਸੁਭਾਵਿਕ ਆ ਕਿ ਮੁੱਖ ਮੰਤਰੀ ਸਾਹਿਬ ਨੇ ਜਿਸ ਤਰੀਕੇ ਨਾਲ ਪਹਿਲਾਂ ਸੰਗਰੂਰ ਦੇ ਵਿੱਚ ਵੀ ਇੱਕ ਰੈਲੀ ਦੇ ਦਰਮਿਆਨ ਇਹ ਗੱਲ ਕਹੀ ਸੀ ਕਿ ਵਲੰਟੀਅਰਸ ਨੂੰ ਅਸੀਂ ਅਹਿਮੀਅਤ ਜਿਹੜੀ ਦੇਣੀ ਹੈ ਤਾਂ ਜੋ ਪਾਰਟੀ ਕੈਡਰ ਜਿਹੜਾ ਉਹ ਮਜ਼ਬੂਤ ਹੋ ਸਕੇ, ਕਿਉਂਕਿ ਬੀਤੇ ਦੋ ਸਾਲਾਂ 'ਚ ਜਿਸ ਤਰੀਕੇ ਦੀਆਂ ਪਾਰਟੀ ਦੀਆਂ ਨੀਤੀਆਂ ਰਹੀਆਂ ਨੇ ਜਾਂ ਪਾਰਟੀ ਦੀ ਗਤੀਵਿਧੀਆਂ ਰਹੀਆਂ ਨੇ, ਉਹਨਾਂ ਗਤੀਵਿਧੀਆਂ ਦੇ ਵਿੱਚ ਜਿਹੜਾ ਵਲੰਟੀਅਰ ਆ ਉਹ ਆਪਣੇ ਆਪ ਨੂੰ ਹਾਸ਼ੀਏ ਦੇ ਉੱਤੇ ਮਹਿਸੂਸ ਜਿਹੜਾ ਉਹ ਕਰਦਾ ਪਿਆ, ਤੇ ਸ਼ਾਇਦ ਉਹ ਹਾਸ਼ੀਏ ਦੇ ਉੱਤੇ ਜਾਣ ਕਰਕੇ ਹੀ ਲੋਕ ਸਭਾ ਦੇ ਜਿਹੜੇ ਨਤੀਜੇ ਨੇ ਮੁੱਖ ਮੰਤਰੀ ਸਾਹਿਬ ਦੀ ਇੱਛਾ ਦੇ ਅਨੁਸਾਰ ਜਿਹੜੇ ਉਹ ਨਹੀਂ ਆਏ। ਤਾਂ ਇਸ ਗੱਲ ਨੂੰ ਤਾਂ ਉਹਨਾਂ ਨੂੰ ਪਛਾਣ ਲਿਆ ਤੇ ਇਸ ਗੱਲ ਦੀ ਨਬਜ਼ ਨੂੰ ਪਛਾਣਦਿਆਂ ਹੋਇਆਂ ਹੀ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਆਉਂਦੇ ਦਿਨਾਂ ਦੇ ਅੰਦਰ ਪਾਰਟੀ ਦੇ ਵਿੱਚ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕੀਤਾ ਜਾਊਗਾ ਔਰ ਤਬਦੀਲੀਆਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਵਲੰਟੀਅਰਸ ਨੂੰ ਅਹੁਦੇ ਦਿੱਤੇ ਜਾ ਸਕਦੇ। ਦੂਜੇ ਬੰਨੇ ਮੰਤਰੀ ਮੰਡਲ ਦੀ ਜੇਕਰ ਤੁਸੀਂ ਗੱਲ ਕਰ ਲਓ, ਮੰਤਰੀ ਮੰਡਲ ਦੇ ਵਿੱਚ ਗੁਰਮੀਤ ਹੇਅਰ ਦੀ ਜਿਹੜੀ ਆ ਉਹ ਜਿਹੜਾ ਮੰਤਰੀਸ਼ਿਪ ਆ ਉਹ ਐਮਪੀ ਕਰਕੇ ਉਹ ਖਤਮ ਜਿਹੜੀ ਹੋ ਚੁੱਕੀ ਆ, ਉਹ ਅਹੁਦਾ ਜਿਹੜਾ ਖਾਲੀ ਆ। ਦੂਜੇ ਪਾਸੇ ਕੁਝ ਮੰਤਰੀਆਂ ਦੀ ਕਾਰਜਕਾਰੀ ਜਿਹੜੀ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਠੀਕ ਜਿਹੜੀ ਆ ਉਹ ਨਹੀਂ ਰਹੀ। ਉਸ ਚੀਜ਼ ਨੂੰ ਲੈ ਕੇ ਇੱਕ ਮੰਤਰੀ ਮੰਡਲ ਦੇ ਵਿੱਚ ਇੱਕ ਮੰਤਰੀ ਦਾ ਜਿਹੜਾ ਕੈਬਨਿਟ ਦਾ ਉਹ ਵੀ ਪਹਿਲਾਂ ਖਾਲੀ, ਭਾਵ ਦੋ ਜਿਹੜੇ ਮੰਤਰੀ ਨੇ ਉਹ ਸੀਟਾਂ ਜਿਹੜੀਆਂ ਨੇ ਖਾਲੀ ਨੇ ਕੈਬਨਿਟ, ਦੋ ਮੰਤਰੀਆਂ, ਇੱਕ ਤਾਂ ਉਹਨਾਂ ਨੂੰ ਭਰਨਾ ਜਿਹੜਾ ਹੈਗਾ। ਤੀਸਰਾ ਕੁਝ ਮੰਤਰੀਆਂ ਦੀ ਛੁੱਟੀ ਵੀ ਕੀਤੀ ਜਾ ਸਕਦੀ, ਉਹਨਾਂ ਦੀ ਥਾਂ ਤੇ ਨਵੇਂ ਵਿਅਕਤੀ ਨੂੰ ਜਿਹੜਾ ਆ ਉਹ ਮੰਤਰੀ ਜਿਹੜਾ ਬਣਾਇਆ ਜਾ ਸਕਦਾ, ਖਾਸ ਤੌਰ ਤੇ ਜਿਨ੍ਹਾਂ ਲੋਕਾਂ ਨੇ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਠੀਕ ਤਰੀਕੇ ਨਾਲ ਜਿਹੜਾ ਕੰਮ ਨਹੀਂ ਕੀਤਾ। ਹੁਣ ਇਹ ਚੀਜ਼ ਨੂੰ ਲੈ ਕੇ Bhagwant Maan ਹੁਣੀ ਕਾਫੀ ਤੇਜ਼ ਕਹਿੰਦੇ ਨੇ ਕਿ ਉਹ ਜਲਦ ਦੇ ਵਿੱਚ ਨੇ ਕਿ ਜਲਦੀ ਇਹ ਚੇਂਜਸ ਜਿਹੜੀਆਂ ਕੀਤੀਆਂ ਜਾਣਗੇ, ਇਸ ਤੋਂ ਪਹਿਲਾਂ ਜਿਹੜੀਆਂ ਬਾਕੀ ਚਾਰ ਜਿਮਨੀ ਚੋਣਾਂ ਹੋਣੀਆਂ ਨੇ ਉਸ ਤੋਂ ਪਹਿਲਾਂ ਪਹਿਲਾਂ ਇਹ ਕੰਮ ਜਿਹੜਾ ਉਹ ਹੋ ਜਾਵੇ। ਪਰ ਦੂਜੇ ਪਾਸੇ ਇਹ ਪਤਾ ਲੱਗਾ ਕਿ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਵਿੱਚ ਹੋਣ ਕਰਕੇ ਇਹ ਕੰਮ ਜਿਹੜਾ ਕਿਸੇ ਵੀ ਤਨ ਪੱਤਰ ਜਿਹੜਾ ਉਹ ਨਹੀਂ ਲੱਗ ਰਿਹਾ। ਇੱਕ ਪਾਸੇ ਜਿਹੜੇ ਡਾਕਟਰ ਸੰਦੀਪ ਪਾਠਕ ਨੇ ਉਹ ਆਪਣੇ ਪੱਧਰ ਤੇ ਮੀਟਿੰਗਾਂ ਕਰੀ ਜਾ ਰਹੇ ਆ, ਦੂਜੇ ਪਾਸੇ ਰਾਘਵ ਚੱਢਾ ਆਪਣੇ ਪੱਧਰ ਤੇ ਮੀਟਿੰਗਾਂ ਕਰੀ ਜਾ ਰਹੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸੁਨੀਤਾ ਕੇਜਰੀਵਾਲ ਨੇ ਸਿਰਫ ਤੇ ਸਿਰਫ ਉਹੀ ਅਰਵਿੰਦ ਕੇਜਰੀਵਾਲ ਨੂੰ ਮਿਲਣ ਜਾਂਦੇ ਤੇ ਅੰਦਰੋਂ ਜਿਹੜਾ ਫੈਸਲਾ ਲੈ ਕੇ ਆਉਂਦੇ ਆ ਉਹ ਫੈਸਲਾ ਆਣ ਕੇ ਇਹਨਾਂ ਨੂੰ ਸੁਣਾ ਦਿੱਤਾ ਜਾਂਦਾ। ਤੇ ਸ਼ਾਇਦ ਇਹੋ ਹੀ ਕਾਰਨ ਹੈਗਾ ਕਿ ਅਜੇ ਤੱਕ ਜਿਹੜੇ ਨੇ ਮੁੱਖ ਮੰਤਰੀ ਸਾਹਿਬ Bhagwant Maan ਹੁਣੀ ਮੰਤਰੀ ਮੰਡਲ ਦੇ ਵਿੱਚ ਕਿਸੇ ਵੀ ਕਿਸਮ ਦਾ ਜਿਹੜਾ ਤਬਦੀਲੀ ਆ ਨਹੀਂ ਕਰ ਸਕੇ ਜਾਂ ਉਸ ਦਾ ਵਿਸਥਾਰ ਜਿਹੜਾ ਨਹੀਂ ਕਰ ਸਕਦੇ, ਨਾ ਹੀ ਜਥੇਬੰਦੀ ਢਾਂਚੇ ਵਿੱਚ ਉਹਨਾਂ ਵੱਲੋਂ ਕੋਈ ਜਿਹੜੀ ਤਬਦੀਲੀ ਜਿਹੜੀ ਆ ਉਹ ਕੀਤੀ ਗਈ ਹੈ। ਹੁਣ ਇਹ ਵੀ ਪਤਾ ਲੱਗਾ ਕਿ ਜਿਹੜੀ ਹਾਈਕਮਾਨ ਇਹ ਸੋਚ ਰਹੀ ਹੈ ਕਿ ਜਿਹੜੇ ਦੋ ਅਹੁਦੇ ਨੇ, ਇੱਕ ਵਿਅਕਤੀ ਕੋਲ ਦੋ ਅਹੁਦੇ ਜਿਹੜੇ ਆ ਉਹ ਨਾ ਹੋਣ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੁੱਖ ਮੰਤਰੀ ਵੀ Bhagwant Maan ਹੁਣੀ ਆ ਤੇ ਪਾਰਟੀ ਦੇ ਪ੍ਰਧਾਨ ਵੀ ਜਿਹੜੇ Bhagwant Maan ਹੁਣੀ ਆ, ਤਾਂ ਪਾਰਟੀ ਇਹ ਵੀ ਸੋਚ ਰਹੀ ਆ ਕਿ ਜੇਕਰ ਜਥੇਬੰਦਕ ਢਾਂਚੇ ਵਿੱਚ ਅਸੀਂ ਤਬਦੀਲੀ ਕਰਨੀ ਹੈ ਜਾਂ ਉਸ ਨੂੰ ਚੇਂਜ ਕਰਨਾ, ਤਾਂ ਫਿਰ ਇਹ ਜਿਹੜੇ ਦੋ ਅਹੁਦੇ ਨੇ ਕਿਸੇ ਇੱਕ ਵਿਅਕਤੀ ਪਾਸ ਨਹੀਂ ਹੋਣਗੇ, ਇੱਕ ਇੱਕ ਅਹੁਦਾ ਜਿਹੜਾ ਹੋਵੇਗਾ। ਹੁਣ ਜਿਸ ਤਰ੍ਹਾਂ ਪ੍ਰਿੰਸੀਪਲ ਬੁੱਧਰਾਮ ਹੁਣੀ ਆ, ਉਹ ਕਾਰ ਜਿਹੜੇ ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਜ਼ਰੂਰ ਬਣਾਇਆ, ਫੁੱਲ ਫਲੈਜ ਤਾਂ ਉਹ ਹੈ ਨਹੀਂ, ਪ੍ਰਧਾਨ ਤਾਂ ਇਹੋ ਹੀ ਹੈ। ਹੁਣ ਇਹ ਚੀਜ਼ ਸੋਚੀ ਜਾ ਰਹੀ ਹੈ ਕਿ ਇੱਕ ਪ੍ਰਧਾਨ ਜਿਹੜਾ ਕੀਤਾ ਜਾਵੇ ਤਾਂ ਜੋ ਜਥੇਬੰਦਕ ਢਾਂਚੇ ਨੂੰ ਮਜ਼ਬੂਤੀ ਜਿਹੜੀ ਮਿਲ ਸਕੇ।
ਫਿਰ ਅਣਖੀ ਸਰ, ਆਪਾਂ ਇਹਨੂੰ ਇਹ ਦੇਖੀਏ ਵੀ ਜਿਹੜਾ ਵੀ ਜਿਮਨੀ ਚੋਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਇੱਕ ਅਹੁਦਾ ਤਾਂ ਗਿਆ, ਚਾਹੇ ਸੀਐਮ ਦੀ ਕੁਰਸੀ ਛੱਡਣੀ ਪਵੇ ਚਾਹੇ ਪ੍ਰਧਾਨਗੀ ਦਾ ਅਹੁਦਾ ਛੱਡਣਾ ਪਵੇ, that means ਇੱਕ ਗੱਲ ਤਾਂ ਕਲੀਅਰ ਹੈ ਵੀ ਦੋਹਾਂ ਚੋਂ ਇੱਕ ਅਹੁਦਾ ਗਿਆ ਮੁੱਖ ਮੰਤਰੀ ਸਾਹਿਬ ਦਾ।
ਬਿਲਕੁਲ, ਜਿਸ ਤਰੀਕੇ ਨਾਲ ਪਾਰਟੀ ਦੀਆਂ ਨੀਤੀਆਂ ਜਾਂ ਪਾਰਟੀ ਦੇ ਵਿੱਚ ਇਹ ਪਲੈਨਿੰਗ ਜਿਹੜੀ ਚੱਲਦੀ ਪਈ ਹੈ, ਪਾਰਟੀ ਇਸ ਨੀਤੀ ਤੇ ਸੋਚ ਰਹੀ ਹੈ ਕਿ ਇਸ ਤਰੀਕੇ ਨਾਲ ਕੀਤਾ ਜਾਵੇਗਾ ਕਿ ਕਿਸੇ ਵਿਅਕਤੀ ਕੋਲ ਦੋ ਅਹੁਦੇ ਜਿਹੜੇ ਆ ਉਹ ਨਹੀਂ ਹੋਣਗੇ। ਨਾ ਜੇਕਰ ਦੋ ਅਹੁਦੇ ਹਨ, ਨਾ ਤਾਂ ਉਹ ਫਿਰ ਬੰਦਾ ਸਰਕਾਰ ਵੱਲ ਤਾਂ ਠੀਕ ਤਰੀਕੇ ਨਾਲ ਧਿਆਨ ਦੇ ਪਾਉਂਦਾ ਤੇ ਨਾ ਹੀ ਪਾਰਟੀ ਦੇ ਜਥੇਬੰਦਕ ਢਾਂਚੇ ਵੱਲ ਦੇ ਪਾਉਂਦਾ। ਤਾਂ ਇਸ ਕਰਕੇ ਪਾਰਟੀ ਦੀ ਹਾਈਕਮਾਨ ਇਹ ਸੋਚ ਰਹੀ ਆ ਕਿ ਹਾਂ ਵੀ ਅਜਿਹਾ ਕੀਤਾ ਜਾਵੇ। ਤਾਂ ਸੁਭਾਵਿਕ ਆ ਕਿ ਜੇਕਰ ਪਾਰਟੀ ਅਜਿਹੀ ਹੁੰਦੀ ਤਾਂ ਫਿਰ ਪ੍ਰਧਾਨਗੀ ਤਾਂ ਮੁੱਖ ਮੰਤਰੀ ਸਾਹਿਬ ਕੋਲ ਜਾਵੇਗੀ ਜਾਵੇਗੀ ਮੁੱਖ ਮੰਤਰੀ ਤਾਂ ਅਹੁਦਾ ਤਾਂ ਉਹ ਛੱਡਣ ਨੂੰ ਏਡੀ ਛੇਤੀ ਤਿਆਰ ਨਹੀਂ ਹੋਣ ਲੱਗੇ, ਨਾ ਤਾਂ ਉਹਨਾਂ ਨੇ ਪ੍ਰਧਾਨਗੀ, ਅੱਜ ਤੱਕ ਤਾਂ ਕੋਈ ਬੰਦਾ ਪ੍ਰਧਾਨ ਸਰਪੰਚ ਹੀ ਨਹੀਂ ਛੱਡਦਾ, ਪ੍ਰਧਾਨਗੀ ਛੱਡਣ ਵਾਸਤੇ ਜਾਂ ਉਹਨਾਂ ਨੂੰ ਛਡਾਉਣ ਵਾਸਤੇ ਵੀ ਮਾਨ ਸਾਹਿਬ ਹੋ ਸਕਦਾ ਕਿ ਹਾਈਕਮਾਨ ਨੂੰ ਬੜਾ ਜ਼ੋਰ ਜ਼ਬਰਦਸਤ ਜਿਹੜਾ ਉਹ ਕਰਨਾ ਪਵੇ, ਕਿਉਂਕਿ ਏਡੀ ਛੇਤੀ ਇਹ ਅਹੁਦੇ ਜਿਹੜੇ ਆ ਉਹ ਛੱਡਣਗੇ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਉਹਨਾਂ ਦਾ ਜਿਹੜਾ ਰਵੱਈਆ ਜਿਹੜਾ ਰਿਹਾ। ਤੇ ਦੂਜੇ ਪਾਸੇ ਹਾਈਕਮਾਨ ਵੀ ਇਹੋ ਜਿਹਾ ਕੋਈ ਪੰਗਾ ਨਹੀਂ ਛੇੜੂਗੀ, ਖਾਸ ਤੌਰ ਤੇ ਉਦੋਂ ਜਦੋਂ ਅਰਵਿੰਦ ਕੇਜਰੀਵਾਲ ਜਿਹੜੇ ਉਹ ਜੇਲ੍ਹ 'ਚ ਹੋਣ। ਤਾਂ ਕਿਉਂਕਿ ਜੋ ਮਰਜ਼ੀ ਹੋ ਜੇ, Bhagwant Maan ਇਸ ਵੇਲੇ ਪੰਜਾਬ ਦੇ ਵਿੱਚ ਕੇਵਲ ਤੇ ਕੇਵਲ Bhagwant Maan ਹੀ ਆ, ਤੇ ਸ਼ਾਇਦ ਹਾਈਕਮਾਨ ਇਸੇ ਚੀਜ਼ ਦਾ ਇੰਤਜ਼ਾਰ ਕਰ ਰਹੀ ਆ ਕਿ ਜਲੰਧਰ ਦੀ ਜਿਮਨੀ ਚੋਣ ਵੇਖ ਲਓ ਕਿ ਇਹਦੇ ਨਤੀਜੇ ਕੀ ਆਉਂਦੇ ਨੇ। ਜੇ ਨਤੀਜੇ Bhagwant Maan ਹੋਣਾ ਦੀ ਇੱਛਾ ਦੇ ਅਨੁਸਾਰ ਨਹੀਂ ਆਉਂਦੇ ਤਾਂ ਫਿਰ ਘੱਟ ਤੋਂ ਘੱਟ ਪਾਰਟੀ ਉਹਨਾਂ ਨੂੰ ਇਹ ਗੱਲ ਜ਼ਰੂਰ ਕਹਿ ਸਕਦੀ ਹੈ ਕਿ ਹਾਂ ਭਈ ਇਹ ਜਿਮਨੀ ਚੋਣ ਵੀ ਤੁਹਾਡੀ ਪ੍ਰਧਾਨਗੀ ਦੇ ਹੇਠ ਲੜੀ ਗਈ ਆ, ਤੁਹਾਡੀ ਲੀਡਰਸ਼ਿਪ ਦੇ ਹੇਠ ਲੜੀ ਗਈ ਹੈ, ਤਾਂ ਲੋਕ ਸਭਾ ਦੀਆਂ ਚੋਣਾਂ ਵੀ ਤੁਹਾਡੀ ਲੀਡਰਸ਼ਿਪ ਤੁਹਾਡੀ ਅਗਵਾਈ 'ਚ ਰਚੀਆਂ ਗਈਆਂ, ਤਾਂ ਨਤੀਜੇ ਵੇਖ ਲਓ। ਤਾਂ ਸੋ ਇਸ ਕਰਕੇ ਤੁਹਾਨੂੰ ਆਪ ਹੀ ਚਾਹੀਦਾ ਕਿ ਤੁਸੀਂ ਮੁੱਖ ਮੰਤਰੀ ਬਤੌਰ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਸਾਂਭੋ, ਪਰ ਪ੍ਰਧਾਨਗੀ ਕਿਸੇ ਹੋਰ ਨੂੰ ਦੇ ਦਿਓ ਤਾਂ ਜੋ ਪਾਰਟੀ ਜਿਹੜੀ ਆ ਮਜ਼ਬੂਤ ਹੋ ਸਕੇ। ਹਾਂ, ਇਹ ਗੱਲ ਬਿਲਕੁਲ ਜ਼ਰੂਰ ਹੈ ਕਿ ਇਹ ਜਿਮਨੀ ਚੋਣ ਜਿਹੜੀ ਆ, ਜਲੰਧਰ ਦੀ ਜਿਮਨੀ ਚੋਣ, ਇਹ Bhagwant Maan ਹੋਣਾ ਦੇ ਪ੍ਰਧਾਨ ਦੀ ਜਾਂ ਉਹਨਾਂ ਦੇ ਮੁੱਖ ਮੰਤਰੀ ਨੂੰ ਲੈ ਕੇ ਉਹਨਾਂ ਦੇ ਭਵਿੱਖ ਨੂੰ ਜ਼ਰੂਰ ਤੈਅ ਕਰੂਗੀ। ਵਿਰੋਧੀ ਪਾਰਟੀ ਉਹਨਾਂ ਤੇ ਚਲੋ ਉਹ ਗੱਲ ਕਹਿੰਦੇ ਆ ਕਿ ਹਾਂ ਵੀ Bhagwant Maan ਤੇ ਜਾ ਸਕਦੇ ਆ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ, ਜਾਖੜ ਕਹਿੰਦੇ, ਕਈ ਜਣੇ ਕਹਿੰਦੇ ਆ, ਪਰ ਇਹ ਜਿਹੜਾ ਪਤਾ ਹੀ ਜਿਹੜੀ ਗੱਲ ਕਰ ਰਹੇ ਆ, ਜੋ ਖੁਲਾਸਾ ਹੋਇਆ ਕਿ ਪਾਰਟੀ ਇਹ ਸੋਚ ਰਹੀ ਆ, ਇਹ ਗੱਲ ਤਾਂ ਪੱਕੀ ਆ ਕਿ ਪ੍ਰਧਾਨਗੀ ਦਾ ਅਹੁਦਾ ਤਾਂ ਜਿਹੜਾ ਹੈਗਾ ਜੇਕਰ ਜਿਮਨੀ ਚੋਣਾਂ ਦੇ ਨਤੀਜੇ, ਖਾਸ ਤੌਰ ਤੇ ਜਲੰਧਰ ਦੀ ਜਿਮਨੀ ਚੋਣਾਂ ਦਾ ਨਤੀਜਾ ਪਾਰਟੀ ਦੀ ਇੱਛਾ ਦੇ ਅਨੁਸਾਰ ਨਹੀਂ ਆਉਂਦਾ, ਤਾਂ ਫਿਰ ਤਾਂ ਪ੍ਰਧਾਨਗੀ ਦੇ ਉੱਤੇ ਸਵਾਲ ਤਾਂ ਮਾਨ ਸਾਹਿਬ ਉੱਠਣੇ ਸੁਭਾਵਿਕ ਹੀ ਆ। ਤੇ ਜੇ ਨਤੀਜੇ ਆ ਗਏ ਤਾਂ ਫਿਰ ਸ਼ਾਇਦ Bhagwant Maan ਹੋਣੀ ਥੋੜਾ ਸਮਾਂ ਹੋਰ ਕੱਢਣ, ਪਰ ਨਤੀਜੇ ਜਿਹੜੇ, ਮਾਫ ਕਰਨਾ, ਜਿਹੜੀ ਸਥਿਤੀਆਂ ਨੇ ਪਾਰਟੀ ਦੇ ਵਿੱਚ ਔਰ ਸਰਕਾਰ ਦੇ ਵਿੱਚ ਤਬਦੀਲੀ ਦੇ ਪੂਰਨ ਤੌਰ ਤੇ ਆਸਾਰ ਬਣੇ ਆ। ਹੁਣ ਵੇਖਣਾ ਇਹੋ ਹੀ ਆ ਕਿ ਉੱਪਰੋਂ ਜਿਹੜਾ ਇਸ਼ਾਰਾ ਕਦੋਂ ਆਉਂਦਾ ਕਿ ਹਾਂ ਵੀ ਜਿਹੜੀ ਤਬਦੀਲੀ ਕਰ ਲਓ, ਕਿਉਂਕਿ ਮੁੱਖ ਮੰਤਰੀ ਸਾਹਿਬ ਆਪਣੇ ਪੱਧਰ ਤੇ ਸ਼ਾਇਦ ਉਹ ਅਜੋ ਇੰਨੇ ਮਜ਼ਬੂਤ ਨਹੀਂ ਹੈ ਕਿ ਹਾਈ ਕਮਾਨ ਦੀ ਮਰਜ਼ੀ ਤੋਂ ਬਿਨਾਂ ਉਹ ਕਰ ਦੇਣ, ਕਿਉਂਕਿ ਬੀਤੇ ਦੌਰ 'ਚ ਜਿਸ ਤਰੀਕੇ ਨਾਲ ਸੰਦੀਪ ਪਾਠਕ ਦੀਆਂ ਮੀਟਿੰਗਾਂ ਦੇ ਪ੍ਰਤੀ ਰਵੱਈਆ ਜਿਹੜਾ ਉਹਨਾਂ ਦਾ ਦਿਖਾਈ ਦਿੰਦਾ ਆ, ਤਾਂ ਉਹ ਤਾਂ ਹੈ ਹੀ ਹੈ। ਸੋ ਵੇਖੋ ਚੌਦਾਂ ਤਰੀਕ ਦੇ ਆ, ਮਾਫ ਕਰਨਾ, ਤੇਰਾਂ ਦੇ ਨਤੀਜੇ ਭਗਵੰਤ ਮਾਨ ਦੇ ਸਿਆਸੀ ਭਵਿੱਖ ਨੂੰ ਕਿਸ ਤਰੀਕੇ ਨਾਲ ਤੈਅ ਕਰਦੇ।
ਬਿਲਕੁਲ ਜੀ, ਫਿਰ ਆਪਾਂ ਕਹਿ ਸਕਦੇ ਹਾਂ ਕਿਉਂਕਿ ਸਰ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀ ਵੀ ਇਹ ਜਿਹੜੀ ਇਲੈਕਸ਼ਨ ਹੈਗੀ, ਜਿਮਨੀ ਚੋਣ ਹੈਗੀ ਜਲੰਧਰ ਪੱਛਮੀ ਦੀ, ਇਹ ਬੜੀ ਅਹਿਮ ਹੈ, ਖਾਸ ਤੌਰ ਤੇ ਮੁੱਖ ਮੰਤਰੀ। ਇਹ ਵਿਰੋਧੀ ਵੀ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਵੀ ਇਹ ਚੋਣ ਜਿੱਤਣ ਦੇ ਲਈ ਇੰਨੀ ਜ਼ੋਰ ਅਜ਼ਮਾਇਸ਼ ਨਹੀਂ ਮੁੱਖ ਮੰਤਰੀ ਸਾਹਿਬ ਕਰ ਰਹੇ, ਆਪਣੀ ਕੁਰਸੀ ਬਚਾਉਣ ਦੇ ਲਈ ਜ਼ੋਰ ਅਜ਼ਮਾਇਸ਼ ਹੈ। ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਵਿਰੋਧੀਆਂ ਵੱਲੋਂ ਦਿੱਤੇ ਗਏ ਨੇ। ਸੋ ਹੁਣ ਇਹ ਕਲੀਅਰ ਹੋ ਚੁੱਕਿਆ ਹੈ ਵੀ ਜਲੰਧਰ ਜਿਹੜੀ ਜਿਮਨੀ ਚੋਣ ਹੈਗੀ, ਇਹ ਪਾਰਟੀ ਦਾ ਅਤੇ ਮੁੱਖ ਮੰਤਰੀ ਸਾਹਿਬ ਦਾ ਆਉਣ ਵਾਲਾ ਭਵਿੱਖ ਜ਼ਰੂਰ ਤੈਅ ਕਰੇਗੀ। ਸੋ ਅਗਲੀ ਖਬਰ ਵੱਲ ਗੱਲ ਕਰਾਂਗੇ, ਗੱਲ ਅਰਵਿੰਦ ਕੇਜਰੀਵਾਲ ਦੀ, Aam Aadmi Party ਦੇ ਕੌਮੀ ਕਨਵੀਨਰ, ਜਿਨ੍ਹਾਂ ਦੀਆਂ ਮੁਸ਼ਕਲਾਂ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਵਧਦੀਆਂ ਤੁਰੀਆਂ ਜਾ ਰਹੀਆਂ ਨੇ। ਹਾਲਾਂਕਿ ਵੱਖ-ਵੱਖ ਸਮੇਂ ਦੇ ਉੱਪਰ ਉਹ ਵੱਖ-ਵੱਖ ਕੋਰਟਾਂ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਚੈਲੰਜ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਹੁਣ ਇੱਕ ਵਾਰ ਫਿਰ ਤੋਂ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਇੱਕ ਨਵਾਂ ਸੰਮਣ ਜਾਰੀ ਕਰ ਦਿੱਤਾ ਗਿਆ। ਇਹ ਹੁਣ ਕਿਸ ਮਾਮਲੇ ਦੇ ਵਿੱਚ ਸੰਮਣ ਹੋਇਆ ਹੈ ਤੇ ਸੰਮਣ ਤੋਂ ਬਾਅਦ ਕਿਵੇਂ ਦੇਖ ਰਹੇ ਹੋ, ਮੁਸ਼ਕਲਾਂ ਕਿੰਨੀਆਂ ਹੋਰ ਜ਼ਿਆਦਾ ਜਿਹੜੀਆਂ ਅਰਵਿੰਦ ਕੇਜਰੀਵਾਲ ਦੀਆਂ ਉਹ ਵੱਧ ਸਕਦੀਆਂ ਨੇ?
ਮੁਸ਼ਕਲਾਂ ਤਾਂ ਮਾਨ ਸਾਹਿਬ ਅਰਵਿੰਦ ਕੇਜਰੀਵਾਲ ਦੀਆਂ ਦਿਨ ਬ ਦਿਨ ਵੱਧਦੀਆਂ ਪਈਆਂ। ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਨੇ, ਚਾਹੇ ਉਹ ਸੀਬੀਆਈ ਹੋਵੇ ਤੇ ਚਾਹੇ ਈਡੀ ਹੋਵੇ, ਉਹ ਥੋੜੀ ਕੀਤੇ ਉਸ ਦਾ ਖਹਿੜਾ ਛੱਡ ਨਹੀਂ ਰਹੀਆਂ। ਤਾਂ ਆਉਂਦੇ ਦਿਨ ਜਿਹੜੇ ਆ ਭਗਵੰਤ ਅਰਵਿੰਦ ਕੇਜਰੀਵਾਲ ਵਾਸਤੇ ਮੁਸ਼ਕਲਾਂ ਭਰਪੂਰ ਹੀ ਦਿਖਾਈ ਜਿਹੜੇ ਉਹ ਦਿੰਦੇ ਆ। ਤੁਸੀਂ ਦੇਖ ਲਓ ਕਿ ਈਡੀ ਦੀ ਹਿਰਾਸਤ ਵਿੱਚ ਸੀ, ਈਡੀ ਕੋਲ ਉਹ ਜ਼ਮਾਨਤ ਲੈਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਤਿਹਾੜ ਜੇਲ੍ਹ ਦੇ ਵਿੱਚ ਜਾ ਕੇ ਸੀਬੀਆਈ ਨੇ ਉਹਨਾਂ ਨੂੰ ਅਰੈਸਟ ਕਰ ਲਿਆ, ਆਪਣੇ ਪੱਧਰ ਤੇ ਗ੍ਰਿਫਤਾਰ ਜਿਹੜਾ ਕਰ ਲਿਆ। ਅਜੇ ਉਹ ਸਿਲਸਿਲਾ ਜੇ ਚੱਲਦਾ ਪਿਆ ਸੀ ਤੇ ਕੱਲ ਈਡੀ ਨੇ ਦੁਬਾਰਾ ਰੌਜ਼ ਅਦਾਲਤ ਦੇ ਵਿੱਚ ਇੱਕ ਜਿਹੜਾ ਹੋਰ ਹਲਫਨਾਮਾ ਜਿਹੜਾ ਉਹ ਦੇ ਦਿੱਤਾ ਗਿਆ, ਜਿਹਦੇ ਵਿੱਚ ਖੁਦ ਸਾਫ਼ ਤੌਰ ਤੇ ਈਡੀ ਨੇ ਸਪਸ਼ਟ ਕਿਹਾ ਕਿ ਹਾਂ ਵੀ ਸ਼ਰਾਬ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਨਾਮ ਜਿਹੜਾ ਉਹ ਸ਼ਾਮਲ ਆ, ਤਾਂ ਇੱਕ ਨਵਾਂ ਹਲਫਨਾਮਾ ਜਿਹੜਾ ਦਾਇਰ ਕੀਤਾ ਹੈ। ਹੁਣ ਉਹ ਜਿਹੜਾ ਨਵਾਂ ਹਲਫਨਾਮਾ ਦਾਇਰ ਕੀਤਾ ਉਸੇ ਅਦਾਲਤ ਵਿੱਚ, ਜਿਸ ਅਦਾਲਤ ਨੇ ਪਹਿਲਾਂ ਕੁਝ ਦਿਨ ਜੱਜ ਕਵਿਤਾ ਸੀ, ਜੇ ਮੈਂ ਗਲਤ ਨਾ, ਜਿਨ੍ਹਾਂ ਨੇ ਉਹਨੂੰ ਜ਼ਮਾਨਤ ਦਿੱਤੀ ਤਾਂ ਹਾਈ ਕੋਰਟ ਨੇ ਡੱਕਤੀ, ਉਸੇ ਅਦਾਲਤ ਵੱਲੋਂ ਉਸੇ ਜੱਜ ਵੱਲੋਂ ਜਿਹੜਾ ਦੁਬਾਰਾ ਸੰਮਨ ਜਿਹੜਾ ਨਵਾਂ ਉਹ ਜਾਰੀ ਕਰ ਦਿੱਤਾ। ਤਾਂ ਕੁਦਰਤੀ ਤੌਰ ਤੇ ਜੇਕਰ ਨਵਾਂ ਸੰਮਨ ਜਾਰੀ ਹੋਇਆ ਤਾਂ ਅਰਵਿੰਦ ਕੇਜਰੀਵਾਲ ਤਾਂ ਮੁਸ਼ਕਲਾਂ ਵਧਣੀਆਂ ਵਧਣੀਆਂ, ਕਿਉਂਕਿ ਈਡੀ ਨੇ ਪਹਿਲਾਂ ਵੀ ਅਦਾਲਤ ਵਿੱਚ ਇਹ ਕਿਹਾ ਸੀ ਕਿ ਬਹੁਤ ਕੁਝ ਇਦਾਂ ਦਾ ਹੈਗਾ ਕਿ ਜਿਹੜਾ ਇਹ ਸਾਬਤ ਕਰਦਾ ਆ ਕਿ ਸਾਰੇ ਘੁਟਾਲੇ ਦੇ ਜਿਹੜੇ ਵਾਗਡੋਰ ਸੀ ਜਾਂ ਪੂਰੀ ਜਾਣਕਾਰੀ ਜਿਹੜੀ ਸੀ ਉਹ ਅਰਵਿੰਦ ਕੇਜਰੀਵਾਲ ਨੂੰ ਸੀ। ਹਾਲਾਂਕਿ ਅਰਵਿੰਦ ਕੇਜਰੀਵਾਲ ਸਮੇਂ-ਸਮੇਂ ਤੇ ਇਹ ਡਿਨਾਈ ਕਰਦੇ ਰਹੇ ਆ, ਈਵਨ ਕਿ ਇਹ ਵੀ ਚਰਚਾਵਾਂ ਸਨ, ਸੀਬੀਆਈ ਨੇ ਇਹ ਗੱਲ ਕਹੀ ਸੀ ਕਿ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਕਿ ਮੈਨੂੰ ਇਸ ਗੱਲ ਦਾ ਕੋਈ ਨਹੀਂ ਪਤਾ, ਸਾਰੀ ਗੱਲ ਦਾ ਮਨੀਸ਼ ਸਿਸੋਦੀਆ ਨੂੰ ਪਤਾ। ਤੇ ਜਦੋਂ ਕਿ ਅਰਵਿੰਦ ਕੇਜਰੀਵਾਲ ਨੇ ਬਾਹਰ ਆਣ ਕੇ ਕਿਹਾ ਕਿ ਮਨੀਸ਼ ਸਿਸੋਦੀਆ ਦਾ ਉਹਨੇ ਨਾਮ ਜਿਹੜਾ ਉਹ ਨਹੀਂ ਲਿਆ, ਤਾਂ ਈਡੀ ਨੇ ਉਸ ਪੱਧਰ ਤੇ ਫਿਰ ਪੂਰਨ ਤੌਰ ਤੇ ਜਿਹੜੇ ਤੱਥ ਸੀ ਉਹ ਗੱਲ ਕਹੀ ਸੀ ਕਿ ਆਪਾਂ ਅਦਾਲਤ ਵਿੱਚ ਜਿਹੜੇ ਉਹ ਪੇਸ਼ ਕਰਾਂਗੇ। ਤਾਂ ਹੁਣ ਈਡੀ ਨੇ ਜਿਹੜਾ ਨਵਾਂ ਹਲਫਨਾਮਾ ਜਿਹੜਾ ਦਾਇਰ ਕੀਤਾ, ਦੋਸ਼ ਪੱਤਰ ਜਿਹੜਾ ਦਾਇਰ ਕਰ ਦਿੱਤਾ, ਤਾਂ ਉਹਦੇ ਤੇ ਸੁਭਾਵਿਕ ਆ ਕਿ ਅਦਾਲਤ ਨੇ ਫਿਰ ਸੰਮਨ ਜਿਹੜੇ ਉਹ ਜਾਰੀ ਕਰ ਦਿੱਤੇ ਆ। ਭਾਵ ਕਿ ਹੁਣ ਪਹਿਲਾਂ ਤਾਂ ਉਹ ਸੀਬੀਆਈ ਦੇ ਤਹਿਤ ਜਿਹੜੀ ਆ ਜਾਂਚ ਦੇ ਵਿੱਚ ਉਹ ਅੱਗੇ ਪੇਸ਼ ਹੋਣਗੇ, ਤੇ ਦੂਜੇ ਪਾਸੇ ਇਹ ਨਵਾਂ ਸੰਮਨ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜਾਰੀ ਹੋਇਆ, ਇਹ ਉਸ ਦੀਆਂ ਉਹਨਾਂ ਮੁਸ਼ਕਲਾਂ ਨੂੰ ਵਧਾਊਗਾ ਜਿਹੜੀਆਂ ਖਾਸ ਤੌਰ ਤੇ ਉਹ ਜ਼ਮਾਨਤ ਲੈਣ ਦੇ ਵਿੱਚ ਬਹੁਤ ਕਾਹਲੇ ਜਿਹੜੇ ਪਏ ਨੇ। ਏਡੀ ਛੇਤੀ ਹੁਣ ਜ਼ਮਾਨਤ ਜਿਹੜੀ ਉਹ ਮਿਲਦੀ ਨਜ਼ਰ ਆਉਂਦੀ ਨਹੀਂ, ਕਿਉਂਕਿ ਕੇਂਦਰ ਦੀਆਂ ਜਿਹੜੀਆਂ ਇਹ ਦੋ ਏਜੰਸੀਆਂ ਨੇ ਇਸ ਤਰੀਕੇ ਨਾਲ ਉਸ ਤੇ ਆਲੇ ਦੁਆਲੇ ਚੱਕਰਵਿਊ ਰਚਾ ਰਹੀਆਂ ਨੇ ਕਿ ਥੋੜੀ ਕਿਤੇ ਉਹ ਲੱਗਦਾ ਨਹੀਂ ਕਿ ਅਰਵਿੰਦ ਕੇਜਰੀਵਾਲ ਜਿਹੜਾ ਉਹ ਬਾਹਰ ਆਵੇ। ਜਿਤਨੀਆਂ ਮਨੀਸ਼ ਸਿਸੋਦੀਆ ਤੁਸੀਂ ਦੇਖ ਲਓ ਕਿ ਇੰਨੇ ਲੰਬੇ ਸਮੇਂ ਤੋਂ ਜੇਲ੍ਹ 'ਚ ਨੇ, ਤਾਂ ਉਹੋ ਜਿਹੀਆਂ ਸਥਿਤੀਆਂ ਜਿਹੜੀਆਂ ਅਰਵਿੰਦ ਕੇਜਰੀਵਾਲ ਵਾਸਤੇ ਜਿਹੜੀਆਂ ਨੇ ਉਹ ਬਣ ਚੁੱਕੀਆਂ ਨੇ। ਤਾਂ ਵੇਖੋ ਹੁਣ ਅਗਲੇ ਦਿਨਾਂ 'ਚ ਜਿਹੜਾ ਉਹ ਕੀ ਬਣਦਾ, ਮੁਸ਼ਕਲਾਂ ਤਾਂ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਜ਼ਰੂਰ ਵਧਣ।
ਬਿਲਕੁਲ ਜੀ, ਬਿਲਕੁਲ। ਸੋ ਕਦੇ ਸੀਬੀਆਈ, ਕਦੇ ਈਡੀ, ਕਿਉਂਕਿ ਇੱਕ ਪਾਸੇ ਥੋੜਾ ਜਿਹਾ ਮਾਮਲਾ ਠੰਡਾ ਪੈਣ ਲੱਗਦਾ, ਦੂਸਰੀ ਧਿਰ ਚੁੱਕ ਲੈਂਦੀ ਹੈ। ਜਿਸ ਤਰੀਕੇ ਨਾਲ ਈਡੀ ਤੋਂ ਲੱਗ ਰਿਹਾ ਸੀ ਵੀ ਜਿਸ ਦਿਨ ਜ਼ਮਾਨਤ ਹੋਣੀ ਆ, ਠੀਕ ਇੱਕ ਦਿਨ ਪਹਿਲਾਂ ਸੀਬੀਆਈ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਾਂ ਫਿਰ ਕਹੀਏ ਗ੍ਰਿਫਤਾਰੀ ਦੇ ਉਹਨਾਂ ਤੋਂ ਵੱਲੋਂ ਕਾਰਵਾਈ ਕੀਤੀ ਗਈ। ਸੋ ਅਗਲੀ ਗੱਲ ਹੁਣ ਆਪਾਂ ਕਿਸਾਨਾਂ ਦੇ ਨਾਲ ਸੰਬੰਧਿਤ ਕਰਾਂਗੇ, ਕਿਉਂਕਿ ਲਗਾਤਾਰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਤੇ ਹੁਣ ਤੱਕ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨਜ਼ਰ ਆਣੇ ਵੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ ਅਤੇ ਕਿਸਾਨਾਂ ਨੂੰ ਬਚਾਉਣ ਦੇ ਲਈ, ਖਾਸ ਤੌਰ ਤੇ ਨਾਲ ਕਿਸਾਨਾਂ ਦੀ ਆਰਥਿਕ ਜਿਹੜੀ ਸਥਿਤੀ ਸੁਧਾਰਨ ਦੇ ਲਈ ਵੱਡੇ ਫੈਸਲੇ ਲਵਾਂਗੇ। ਖੇਤੀ ਵਿਭਿੰਨਤਾ ਦੀ ਗੱਲ ਵੀ ਲਗਾਤਾਰ ਕਰਦੇ ਆਏ ਨੇ ਤੇ ਕਿਸਾਨਾਂ ਨੂੰ ਅਪੀਲ ਵੀ ਕਰਦੇ ਆਏ ਨੇ। ਮੂੰਗੀ ਦੀ ਜੇਕਰ ਗੱਲ ਕਰੀਏ, ਉਹ ਸਮਰਥਨ ਮੁੱਲ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ, ਲੇਕਿਨ ਇਸ ਦੇ ਉੱਪਰ ਵੀ ਹੁਣ ਸਰਕਾਰ ਭੱਜਦੀ ਹੋਈ ਨਜ਼ਰ ਆ ਰਹੀ ਹੈ। ਉਹ ਮਾਮਲਾ ਪੂਰਾ ਕੀ ਹੈ, ਕੀ ਕਾਰਨ ਹੈ ਵੀ ਸਰਕਾਰ ਮੂੰਗੀ ਦੀ ਐਮਐਸਪੀ ਤੋਂ ਹੁਣ ਭੱਜਦੀ ਨਜ਼ਰ ਆ ਰਹੀ ਹੈ? ਪੂਰਾ ਮਾਮਲਾ ਕੀ ਹੈ ਉਹ?
ਆ ਮਾਨ ਸਾਹਿਬ, ਬੀਤੇ ਇਸ ਮਹੀਨੇ ਤੋਂ ਕੁਝ ਦਿਨ ਪਹਿਲਾਂ ਜੁਲਾਈ ਦੇ ਜਾਂ ਜੂਨ ਦੇ ਮਿਡ ਦੇ ਵਿੱਚ ਇੱਕ ਮੀਟਿੰਗ ਜਿਹੜੀ ਹੈ ਪੰਜਾਬ ਦੇ ਵਿੱਤ ਅਧਿਕਾਰੀਆਂ ਦੀ ਮੁੱਖ ਮੰਤਰੀ ਸਾਹਿਬ ਨਾਲ ਹੁੰਦੀ ਹੈ, ਫਾਈਨਾਂਸ ਡਿਪਾਰਟਮੈਂਟ, ਤੇ ਜਿਹਦੇ ਵਿੱਚ ਪੰਜਾਬ ਦਾ ਜਿਹੜਾ ਫਾਈਨਾਂਸ ਡਿਪਾਰਟਮੈਂਟ ਦੇ ਅਧਿਕਾਰੀ ਨੇ ਸੈਕਟਰੀ ਲੈਵਲ ਤੇ, ਉਹ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਦੇ ਆ ਕਿ ਇਸ ਵੇਲੇ ਕਰਜ਼ਾ ਲੈ ਲੈ ਕੇ ਸਥਿਤੀ ਪੰਜਾਬ ਦੀ ਇੰਨੀ ਬਦਤਰ ਹੋ ਚੁੱਕੀ ਆ ਕਿ ਕੰਗਾਲੀ ਦੇ ਹਾਲਾਤਾਂ ਤੱਕ ਪਹੁੰਚ ਚੁੱਕਾ। ਦੂਸਰੇ ਬੰਨੇ ਵਿੱਤੀ ਸੋਰਸ ਜਿਹੜੇ ਸਰਕਾਰ ਦੇ ਕੱਖ ਵੀ ਹੈ ਨੇ, ਜਿਹੜਾ ਕੋਈ ਆਉਂਦਾ ਪੈਸਾ ਵੱਖ-ਵੱਖ ਪਾਲਿਸੀ ਜੀਐਸਟੀ ਰਾਹੀਂ ਜਾਂ ਦੂਸਰੇ ਪਾਸੇ ਤੋਂ ਆਉਂਦਾ, ਤਾਂ ਉਹ ਜਿਹੜਾ ਹੀ ਕਰਜ਼ਾ ਲੈ ਰਹੇ ਉਹਦੇ ਵਿਆਜ ਦੇ ਰੂਪ ਦੇ ਵਿੱਚ ਜਾਈ ਜਾਣ ਡਿਆ। ਤੇ ਇਸ ਕਰਕੇ ਜੇਕਰ ਇਸ ਦਾ ਕੋਈ ਵੀ ਇੰਤਜ਼ਾਮ ਨਾ ਕੀਤਾ ਗਿਆ ਤਾਂ ਸਤੰਬਰ ਮਹੀਨੇ ਤੱਕ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿੱਤੀ ਐਮਰਜੈਂਸੀ ਵਾਲੇ ਬਣ ਜਾਣੇ ਆ, ਤਾਂ ਸਾਨੂੰ ਆਪਣੇ ਖਰਚਿਆਂ ਤੇ ਜਿਹੜਾ ਕੰਟਰੋਲ ਕਰਨਾ ਚਾਹੀਦਾ, ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਤੇ ਕੰਟਰੋਲ ਜਿਹੜਾ ਕਰਨਾ ਚਾਹੀਦਾ। ਇਹ ਪੰਜਾਬ ਦੇ ਵਿੱਤ ਅਧਿਕਾਰੀਆਂ ਨੇ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਦੇ ਵਿੱਚ ਜਾ ਕੇ ਇਹ ਖੁਲਾਸੇ ਜਿਹੜੇ ਉਹ ਕੀਤੇ ਸੀ। ਤਾਂ ਮੁੱਖ ਮੰਤਰੀ ਸਾਹਿਬ ਨੇ ਉਦੋਂ ਤਾਂ ਕਹਿਤਾ ਕਿ ਨਹੀਂ ਨਹੀਂ ਸਬਸਿਡੀਆਂ ਜਿਹੜੀਆਂ ਨੇ ਉਹ ਜਾਰੀ ਰਹਿਣਗੀਆਂ, ਕੋਈ ਗੱਲ ਨਹੀਂ, ਬਿਜਲੀ ਦੀ ਸਬਸਿਡੀ ਆਪਾਂ ਜਾਰੀ ਰੱਖਣੀ ਹੈ, ਕੋਈ ਚੱਕਰ ਹੀ ਨਹੀਂ, ਖਜ਼ਾਨੇ ਪਰ। ਪਰ ਬੀਤੇ ਸਮੇਂ ਦੇ ਵਿੱਚ ਭਗਵੰਤ ਮਾਨ ਹੋਣਾ ਵੱਲੋਂ ਜਿਹੜੇ ਕੁਝ ਫੈਸਲੇ ਕੀਤੇ ਗਏ ਨੇ ਉਹ ਵਾਕਈ ਪੰਜਾਬ ਦੇ ਲੋਕਾਂ ਨੂੰ ਝਟਕਾ ਹੈਗਾ, ਪਹਿਲਾਂ ਖੋਜਿਆ ਪਹਿਲਾਂ ਖੋਜਿਆ। ਖਾਸ ਤੌਰ ਤੇ ਅੱਜ ਤੋਂ ਚਾਰ ਦਿਨ ਪਹਿਲਾਂ ਅਸੀਂ ਗੱਲ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਦੀ ਸਹੂਲਤ ਦਿੱਤੀ ਜਾ ਰਹੀ ਹੈ ਉਹ ਵੀ ਹੁਣ ਕਟੌਤੀ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਉਹਦੇ ਵਿੱਚ ਵੀ ਇੱਕ ਨਿਰਧਾਰਤ ਸੀਮਾ ਜਿਹੜੀ ਆ ਉਮਰ ਦੀ ਜਾਂ ਇਸ ਤਰੀਕੇ ਨਾਲ ਉਹ ਘੱਟ ਕੀਤਾ ਜਾ ਰਿਹਾ, ਸਾਰੀਆਂ ਔਰਤਾਂ ਨੂੰ ਹੁਣ ਸਹੂਲਤ ਤੋਂ ਨਹੀਂ ਦਿੱਤੀ ਜਾਊਗੀ। ਇਸੇ ਤਰੀਕੇ ਨਾਲ ਜਿਹੜਾ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਸੀ ਕਿ ਚੋਣਾਂ ਤੋਂ ਪਹਿਲਾਂ, ਉਹ ਵੀ ਕਹਿੰਦੇ ਕਿ ਹੁਣ ਸਾਰਿਆਂ ਨੂੰ ਨਹੀਂ ਦੇਣਾ, ਉਹ ਵੀ ਵਿੱਚ ਵੇਖ ਲੈਣਾ ਕਿ ਸਮਾਜ ਜਿਹੜੇ ਗਰੀਬੀ ਦੇ ਪੱਧਰ ਤੋਂ ਕਿੰਨੇ ਲੋਕ ਥੱਲੇ ਰਹਿ ਰਹੇ ਆ, ਉਹਨਾਂ ਮਹਿਲਾਵਾਂ ਨੂੰ ਜਿਹੜਾ ਦੇਣਾ। ਇਹ ਦੋ ਤਿੰਨ ਜਿਹੜੇ ਕਟੌਤੀਆਂ ਜਿਹੜੀਆਂ ਨੇ ਸਰਕਾਰ ਜਿਹੜੀ ਕਰਨ ਜਿਹੜੀ ਉਹ ਜਾ ਰਹੀ ਹੈ। ਹੁਣ ਕਿਸਾਨਾਂ ਨੂੰ ਵੀ ਇੱਕ ਝਟਕਾ ਜਿਹੜਾ ਬੜਾ ਜ਼ਬਰਦਸਤ ਝਟਕਾ ਜਿਹੜਾ ਦੇ ਦਿੱਤਾ। ਮਾਫ ਕਰਨਾ, ਇੱਕ ਗੱਲ ਹੋਰ ਰਹਿ ਗਈ, ਜਿਸ ਤਰੀਕੇ ਨਾਲ ਬਿਜਲੀ ਦੀਆਂ ਦਰਾਂ ਬੀਤੇ ਦਿਨਾਂ 'ਚ ਸਰਕਾਰ ਨੇ ਵਧਾਈਆਂ, ਉਹ ਵੀ ਸਰਕਾਰ ਦੇ ਵਿੱਤੀ ਹਾਲਾਤਾਂ ਨੂੰ ਪੇਸ਼ ਕਰਦੀਆਂ ਨੇ ਕਿ ਸਰਕਾਰ ਦਾ ਭਾਂਡਾ ਜਿਹੜਾ ਨਾ ਉਹ ਖਾਲੀ ਹੋ ਚੁੱਕਾ, ਖੜਕ ਚੁੱਕਾ। ਹੁਣ ਆਹ ਇੱਕ ਮਸਲਾ ਨਵਾਂ ਸਾਹਮਣੇ ਆ ਗਿਆ। ਭਗਵੰਤ ਮਾਨ ਹੁਣੀ ਜਦੋਂ ਸੱਤਾ 'ਚ ਦੋ ਹਜ਼ਾਰ ਬਾਈ 'ਚ ਸਰਕਾਰ ਆਉਂਦੀ ਆ ਤਾਂ ਉਦੋਂ ਇਹਨਾਂ ਨੇ ਮੂੰਗੀ ਦੀ ਫਸਲ ਦੇ ਐਮਐਸਪੀ ਦੇਣ ਦਾ ਐਲਾਨ ਕੀਤਾ ਸੀ। ਹਾਂ ਭਈ ਖੇਤੀ ਵਿਭਿੰਨਤਾ ਦੇ ਚੱਕਰ 'ਚ ਮੂੰਗੀ ਉਗਾਓ, ਐਮਐਸਪੀ ਜਿਹੜੀ ਆ ਉਹ ਅਸੀਂ ਦੇਵਾਂਗੇ, ਤੇ ਜੇਕਰ ਕਿਸਾਨਾਂ ਨੂੰ ਉਹਨਾਂ ਦੇ ਨਿਰਧਾਰਤ ਐਮਐਸਪੀ ਨਹੀਂ ਮਿਲਦੀ ਤਾਂ ਕਿਸਾਨਾਂ ਦੀ ਜਿਹੜੇ ਨੁਕਸਾਨ ਦੀ ਭਰਪਾਈ ਆ ਪੰਜਾਬ ਸਰਕਾਰ ਕਰੂ। ਇਹ ਉਦੋਂ ਮਾਨ ਸਾਹਿਬ ਨੇ ਜਿਹੜਾ ਕਿਸਾਨਾਂ ਨਾਲ ਵਾਅਦਾ ਕੀਤਾ। ਤਾਂ ਹੁਣ ਜਿਹੜੇ ਤੱਥ ਸਾਹਮਣੇ ਆਏ ਉਹ ਬੜੇ ਹੈਰਾਨੀਜਨਕ ਨੇ। ਕਿਸਾਨ ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ ਆ, ਕਿਉਂਕਿ ਇਸ ਸਾਲ ਦੇ ਵਿੱਚ ਜਿਹੜੀ ਆ ਸਤਾਈ ਹਜ਼ਾਰ ਮੀਟ੍ਰਿਕ ਟਨ ਜਿਹੜੀ ਆ ਮੂੰਗੀ ਜਿਹੜੀ ਆ ਉਹ ਸਰ ਕਿਸਾਨਾਂ ਵੱਲੋਂ ਜਿਹੜੀ ਆ ਉਹ ਪੈਦਾ ਹੋਈ ਕੀਤੀ ਗਈ ਹੈ। ਤੇ ਮੰਡੀ ਦੇ ਵਿੱਚ ਜਦੋਂ ਉਸ ਨੂੰ ਵੇਚਣਗੇ, ਸਰਕਾਰ ਵੱਲੋਂ ਜਿਹੜਾ ਐਮਐਸਪੀ ਜਾਂ ਉਸ ਦਾ ਘੱਟ ਤੋਂ ਘੱਟ ਨਿਰਧਾਰਤ ਮੁੱਲ ਆ ਉਹ ਪਚਾਸੀ ਸੌ ਰੁਪਈਆ ਜਿਹੜਾ ਹੈਗਾ ਪ੍ਰਤੀ ਕੁਇੰਟਲ ਦਾ। ਤੇ ਦੂਜੇ ਪਾਸੇ ਕੀ ਚੱਕਰ ਬਣਿਆ ਕਿ ਜਦੋਂ ਉਹ ਕਿਸਾਨ ਵੇਚਣਗੇ ਤਾਂ ਸਰਕਾਰ ਨੇ ਤਾਂ ਖਰੀਦਣੀ ਸਾਰੀ ਦੀ ਸਾਰੀ ਪ੍ਰਾਈਵੇਟ ਏਜੰਸੀਆਂ ਵੱਲੋਂ ਉਹ ਜਿਹੜੀ ਮੂੰਗੀ ਆ ਉਹ ਖਰੀਦੀ ਗਈ ਤੇ ਰੇਟ ਦਿੱਤਾ ਗਿਆ ਸੱਤ ਤੋਂ ਸੱਤ ਹਜ਼ਾਰ ਤੋਂ ਸਾਢੇ ਸੱਤ ਹਜ਼ਾਰ। ਹੁਣ ਇਹ ਜੋ ਰੇਟ ਦਿੱਤਾ ਗਿਆ ਪਚਾਸੀ ਸੌ ਰੁਪਈਆ ਤਾਂ ਨਿਰਧਾਰਤ ਰੇਟ ਹੈਗਾ, ਪਰ ਜਿਹੜੀ ਪ੍ਰਾਈਵੇਟ ਲੋਕ ਖਰੀਦ ਰਹੇ ਨੇ, ਪ੍ਰਾਈਵੇਟ ਮੰਡੀਆਂ ਵਾਲੇ ਖਰੀਦਦੇ ਉਹ ਸਾਢੇ ਸੱਤ ਹਜ਼ਾਰ ਤੇ ਇੱਕ ਹਜ਼ਾਰ ਦਾ ਘਾਟਾ ਜਿਹੜਾ ਉਹ ਕਿਸਾਨਾਂ ਨੂੰ ਸੋਚਣ ਵਾਸਤੇ ਮਜਬੂਰ ਕਰ ਰਿਹਾ ਕਿ ਉਹਨਾਂ ਨੇ ਇੰਨੀ ਮਿਹਨਤ ਕਰਕੇ ਸਰਕਾਰ ਦੇ ਕਹਿਣ ਅਨੁਸਾਰ ਸਾਰਾ ਕੁਝ ਬੀਜਿਆ, ਸਾਰਾ ਕੁਝ ਲਾਇਆ, ਪਰ ਸਰਕਾਰ ਹੁਣ ਉਹ ਭਰਪਾਈ ਕਰਨ ਤੋਂ ਪੰਨੀ ਖਸਕਾ ਰਹੀ ਹੈ। ਤੇ ਜਦੋਂ ਕਹਿੰਦੇ ਅਧਿਕਾਰੀਆਂ ਨੇ ਵੀ ਮੰਨਿਆ ਕਿ ਹਾਂ ਭਈ ਪ੍ਰਾਈਵੇਟ ਏਜੰਸੀਆਂ ਨੇ ਕੀਤੀ ਹੈ, ਤਾਂ ਕਿਸਾਨ ਹੁਣ ਇਸ ਕਰਕੇ ਕਿਸਾਨ ਜਿਹੜੇ ਨੇ ਉਹ ਸਰਕਾਰ ਕੋਲ ਠੱਗੇ ਹੋਏ ਮਹਿਸੂਸ ਕਰ ਰਹੇ ਆ ਤੇ ਸਰਕਾਰ ਨੇ ਕੋਈ ਵੀ ਪ੍ਰਤੀਕਰਮ ਇਹਦੇ ਸੰਬੰਧੀ ਜਿਹੜਾ ਉਹ ਅਜੇ ਤੱਕ ਨਹੀਂ ਦਿੱਤਾ ਕਿ ਹਾਂ ਭਈ ਤੁਹਾਡੀ ਜਿਹੜੀ ਭਰਪਾਈ ਆ ਉਹ ਅਸੀਂ ਆਪਣੇ ਪੱਧਰ ਤੇ ਕਰਾਂਗੇ। ਹੁਣ ਇਹ ਜਿਹੜਾ ਜੋ ਕੁਝ ਹੋਇਆ, ਹੁਣ ਅਜੇ ਤੱਕ ਤਾਂ ਮੁੱਖ ਮੰਤਰੀ ਸਾਹਿਬ ਜਿਮਨੀ ਚੋਣਾਂ 'ਚ ਬਿਜੀ ਨੇ। ਹੁਣ ਵੇਖੋ ਕਿ ਜਾ ਕੇ ਖੇਤੀਬਾੜੀ ਅਧਿਕਾਰੀ ਜਿਹੜੇ ਉਹ ਕੀ ਕਹਿੰਦੇ ਜਾਂ ਇਸ ਦੇ ਸੰਬੰਧੀ ਕੀ ਤਰਕ ਦਿੰਦੇ ਨੇ। ਪਰ ਫਿਲਹਾਲ ਦੀ ਸਥਿਤੀ ਦੇ ਵਿੱਚ ਮਾਨ ਸਾਹਿਬ ਜਿਹੜੇ ਪੰਜਾਬ ਦੇ ਕਿਸਾਨ ਨੇ ਪੰਜਾਬ ਸਰਕਾਰ ਤੋਂ ਜ਼ਰੂਰ ਖਫਾ ਜਿਹੜੇ ਆ ਇਸ ਕਰਕੇ ਨਜ਼ਰ ਜਿਹੜੇ ਉਹ ਆ ਰਹੇ ਜੀ।
ਬਿਲਕੁਲ ਸਰ, ਵੱਡੇ ਵੱਡੇ ਵਾਅਦੇ ਕਰਕੇ ਕਿਸਾਨਾਂ ਦੇ ਨਾਲ ਵੱਡੇ ਵਾਅਦੇ ਕੀਤੇ ਗਏ ਸੀ ਤੇ ਆਮ ਲੋਕਾਂ ਦੇ ਨਾਲ ਵੱਡੇ ਵਾਅਦੇ ਕੀਤੇ ਗਏ ਸੀ, ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਵੱਲੋਂ ਵੀ ਪੰਜਾਬ ਸਰਕਾਰ ਦੇ ਫੰਡਾਂ ਨੂੰ ਰੋਕਿਆ ਗਿਆ ਹੈ, ਭਾਵੇਂ ਮੁੱਖ ਮੰਤਰੀ ਸਾਹਿਬ ਲਗਾਤਾਰ ਇਹ ਕਹਿੰਦੇ ਨਜ਼ਰ ਆ ਰਹੇ ਵੀ ਖਜ਼ਾਨਾ ਭਰਿਆ ਹੋਇਆ, ਲੇਕਿਨ ਹਾਲਾਤ, ਅਸਲ ਹਾਲਾਤ ਕੁਝ ਹੋਰ ਦਿਖਾਈ ਦੇ ਰਹੇ ਨੇ, ਜਿਸ ਤੋਂ ਬਾਅਦ ਕਟੌਤੀਆਂ ਦੇ ਨਾਲ ਨਾਲ ਹੁਣ ਕਿਸਾਨਾਂ ਨੂੰ ਵੀ ਸਰਕਾਰ ਦੇ ਵੱਲੋਂ ਝਟਕਾ ਦਿੱਤਾ ਗਿਆ। ਸੋ ਅਣਖੀ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਤੁਹਾਡਾ ਉਹਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ 'ਚ ਫਿਰ ਤੋਂ ਹੋਏਗੀ ਸਾਡੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।